ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਸੰਤ ਸਿੰਘ ਮਸਕੀਨ ਜੀ ਕਿਸ ਤਰ੍ਹਾਂ ਦੇ ਇਨਸਾਨ ਸੀ, ਉਹਨਾਂ ਦਾ ਜਿਹੜੇ ਆਪਣੇ ਰਿਸ਼ਤੇਦਾਰ ਸੀ, ਭੈਣ ਭਰਾ ਸੀ ਜਾਂ ਯਾਰ ਸੀ, ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਸਲੂਕ ਸੀ। ਬਹੁਤ ਵਧੀਆ ਵੀਡੀਓ ਹੈ। ਖੈਰ, ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਵੀਡੀਓ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਆਪਾਂ ਚੱਲ ਕੇ ਦੇਖਦੇ ਹਾਂ ਅੱਜ ਦੀ ਵੀਡੀਓ।
ਜਦੋਂ ਦੁਨੀਆ ਤੋਂ ਗਏ ਹੈ, ਉਹ ਉਸ ਦਿਨ ਕੀ ਵਾਕਿਆ ਸੀਗਾ ਤੁਹਾਨੂੰ?
ਉਹ ਮੈਂ ਉਹਨਾਂ ਦਾ ਅਖੀਰਲਾ ਜਿਹੜਾ ਟਾਈਮ ਦੇਖਿਆ, ਮੈਨੂੰ ਉੱਥੋਂ ਇਹ ਰਿਅਲਾਈਜ਼ ਹੋਇਆ ਵੀ ਉਹਨਾਂ ਨੂੰ ਨਾ ਪਤਾ ਸੀ ਆਪਦੇ ਜਾਣ ਦਾ।
ਪਤਾ ਸੀ?
ਹਾਂ, ਉਹ ਕਥਾ ਕਰਕੇ ਆਏ ਤੇ ਤੁਰੇ ਆਉਂਦੇ ਆਉਂਦਿਆਂ ਕਹਿੰਦੇ ਨਾ ਮੈਂ ਫੋਨ ਕਟਾ ਦੇਣਾ।
ਹੂੰ ਹੂੰ
ਅਠਾਨਵੇਂ ਇੱਕ ਸੌ ਦੋ ਸੱਤਰ ਇੱਕ ਸੌ ਚਾਲੀ ਉਹਨਾਂ ਦਾ ਨੰਬਰ ਸੀ। ਹੁਣ ਅਸੀਂ ਮੈਂ ਹੁਣ ਨਾਲ ਤੁਰੇ ਆਉਂਦੇ ਮੈਂ ਸ਼ੱਕ ਕੀਤਾ, ਮੈਂ ਕਿਹਾ ਹੁਣ ਗਿਆਨੀ ਜੀ ਹੁਣ ਹੁਣ ਬੰਦਾ ਨਹੀਂ ਨਾ ਸੋਚਦਾ ਵੀ ਇਹ ਕਿਹੜੇ ਲਹਿਜੇ ਤੋਂ ਗੱਲ ਕਹਿ ਰਹੇ ਆ। ਮੈਂ ਕਿਹਾ ਵੀ ਇਹ ਸੋਚ, ਮੈਂ ਤਾਂ ਇਹ ਸਮਝਿਆ ਵੀ ਇਹ ਹੁਣ ਆਪਦਾ ਇਹ ਫੋਨ ਕਟਾ ਕੇ ਨਾ ਨਵਾਂ ਨੰਬਰ ਲੈਣਗੇ। ਮੈਂ ਕਿਹਾ ਸਾਰੀ ਦੁਨੀਆ ਦੇ ਵਿੱਚ ਇਹਨਾਂ ਦੇ ਕੋਲੇ ਇਹਨਾਂ ਦਾ ਨੰਬਰ ਹੈ, ਇੰਨੇ ਇਹਨਾਂ ਨੂੰ ਫੋਨ ਆਉਂਦੇ। ਮੈਂ ਕਿਹਾ ਸੰਗਤਾਂ ਕਿਵੇਂ ਇਹਨਾਂ ਦਾ ਨਵਾਂ ਨੰਬਰ ਲੈਣ ਤੇ ਕਿੰਨਾ ਟਾਈਮ ਲੱਗ ਜਾਊਗਾ। ਹੁਣ ਮੈਨੂੰ ਕੀ ਪਤਾ ਵੀ ਉਹ ਕਿਹੜੇ ਫੋਨ ਕਟਾਉਣ ਦੀ ਗੱਲ ਕਰ ਰਹੇ ਆ। ਕਹਿੰਦੇ ਮੈਂ ਆਪਣਾ ਨੰਬਰ ਕਟਾ ਦੇਣਾ। ਮੈਂ ਗਿਆਨੀ ਜੀ ਨੂੰ ਦੱਸਿਆ ਜਾ ਕੇ, ਮੈਂ ਕਿਹਾ ਗਿਆਨੀ ਜੀ ਲਖਨਊ ਤੋਂ ਪਰਿਵਾਰ ਮਿਲਣ ਵਾਸਤੇ ਆਇਆ। ਇਹ ਹੈਗੀ ਗੱਲ ਪੰਦਰਾਂ ਤਰੀਕ ਦੀ ਹੋਣੀ ਹੈ ਤੇ ਉਹ ਅਠਾਰਾਂ ਤਰੀਕ ਨੂੰ ਪੂਰਾ। ਉਹ ਮੈਨੂੰ ਕਹਿੰਦੇ ਵੀ ਗੁਰਜੀਤ ਸਿੰਘ ਛੇਤੀ ਛੇਤੀ ਬੁਲਾ ਲਾ, ਮੈਂ ਮੁੜ ਕੇ ਸੌਂ ਜਾਣਾ।
ਹੂੰ
ਹੁਣ ਉਹ ਜਿਹੜੀਆਂ ਮੈਂ ਜਿਹੜੇ ਦੋ ਤਿੰਨ ਅਨੁਭਵ ਕੀਤੇ, ਮੈਨੂੰ ਇਹ ਲੱਗਿਆ ਵੀ ਇਹਨਾਂ ਦੀਆਂ ਉਹਨੂੰ ਗੱਲਾਂ ਮੈਨੂੰ ਬਾਅਦ 'ਚ ਸਮਝ ਆਈਆਂ। ਫਿਰ ਇੱਕ ਉਹਨਾਂ ਨੇ ਇਸ ਕਥਾ ਦੀ ਸਮਾਪਤੀ ਤੇ ਵੀ ਕਿਹਾ, ਜਿਹੜੀ ਲਾਵਾਂ ਦੀ ਕਥਾ ਕੀਤੀ, ਉਹ ਮੈਂ ਬਿਲਕੁਲ ਉਹਨਾਂ ਉੱਥੇ ਨਾ ਇਹ ਥੜਾ ਬਣਿਆ ਪ੍ਰਕਾਸ਼ ਹੈ, ਤਾਬਿਆ 'ਚ ਬਹਿ ਕੇ ਉਹਨਾਂ ਨੇ ਕੀਤੀ, ਮੈਂ ਉਹਨਾਂ ਦੇ ਥੱਲੇ ਹੀ ਬੈਠਾ ਸੀ ਨਾਲ ਹੀ।
ਅੱਛਾ। ਹੂੰ
ਉਹਨਾਂ ਨੇ ਜਦੋਂ ਸਮਾਪਤੀ ਕੀਤੀ ਤੇ ਮੈਂ ਉਹਦੇ ਬਾਅਦ ਹੁਕਮਨਾਮਾ ਵੀ ਲਿਆ ਤੇ ਉਹ ਮਸਕੀਨ ਜੀ ਉੱਥੇ ਕਹਿੰਦੇ ਆ ਵੀ ਅੱਜ ਤੋਂ ਬਾਅਦ ਮੇਰੀ ਕਥਾ ਸਮਾਪਤ, ਵੀ ਗੁਰੂ ਦਾ ਸ਼ਬਦ ਸਮਾਪਤ ਨਹੀਂ।
ਅੱਛਾ।
ਹਾਂ,
ਬਾਣੀ ਦੇ ਹਵਾਲੇ ਨਾਲ ਇਹ ਗੱਲ ਠੀਕ ਜਾਪਦੀ ਹੈ ਤੁਹਾਨੂੰ ਬਾਣੀ, ਕਿ ਕੋਈ ਬੰਦਾ ਇੰਨਾ ਬ੍ਰਹਮ ਗਿਆਨੀ ਕਿ ਉਹਨੂੰ, ਜਿਵੇਂ ਆਪਾਂ ਤਾਂ ਕਹਿੰਦੇ ਆ ਕਿ ਸਾਨੂੰ ਪਤਾ ਹੀ ਨਹੀਂ ਕਿਹੜੇ ਪਲ ਮੌਤ ਆਉਣੀ ਹੈ।
ਪਤਾ ਬਿਲਕੁਲ ਪਤਾ ਚੱਲ ਜਾਂਦਾ ਜਿਹੜਾ ਬੰਦਾ ਮੰਨਦੇ। ਹਾਂ, ਪਰ ਜਿਹੜੇ ਬੰਦੇ ਮੌਤ ਨੂੰ ਮੰਨ ਲੈਂਦੇ ਐ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤਉ ਆਓ ਹਮਾਰੇ ਪਾਸ, ਜਿਹੜੇ ਮੌਤ ਨੂੰ ਮੰਨ ਲੈਂਦੇ ਆ ਉਹ ਬੰਦੇ ਫਿਰ ਉਹਨਾਂ ਨੂੰ ਪਤਾ ਚੱਲ ਜਾਂਦਾ ਵੀ ਅਸੀਂ ਸਰੀਰ ਕਿਹੜੇ ਵੇਲੇ ਛੱਡਣਾ। ਦਰਬਾਰ ਸਾਹਿਬ ਦੇ ਨੇੜੇ ਮਸਕੀਨ ਕੁਟੀਆ ਬਣੀ ਆ, ਉਹਦੇ ਥੱਲੇ ਕਮਰਾ ਸੀ ਉਹਨਾਂ ਦਾ। ਉਹ ਕਮਰੇ ਦੀ ਕੋਈ ਕੁੰਡੀ ਨਹੀਂ ਲੱਗੀ ਹੁੰਦੀ ਸੀਗੀ। ਉਹਨਾਂ ਦਾ ਇੱਕ ਆਸਣ ਲੱਗਿਆ ਸੀ ਉੱਥੇ, ਉਹ ਰਾਤ ਨੂੰ ਆਰਾਮ ਕਰਦੇ ਸੀ। ਕਮਰਾ ਖੁੱਲ੍ਹਾ ਹੁੰਦਾ ਸੀਗਾ। ਕਈ ਵਾਰੀ ਜਿਹੜੇ ਸਿੰਘ ਹੁੰਦੇ ਸੀਗੇ ਉਹ ਉਹਨਾਂ ਦੇ ਕਮਰੇ 'ਚ ਉਹਨਾਂ ਦੇ ਉੱਠਣ ਤੋਂ ਪਹਿਲਾਂ ਚਲੇ ਜਾਂਦੇ ਸੀ। ਔਰ ਸਾਨੂੰ, ਮੈਨੂੰ ਤਾਂ ਖਾਸ ਕਰਕੇ ਇਹ ਉਤਸੁਕਤਾ ਹੁੰਦੀ ਸੀ ਵੀ ਇਹ ਇਹਨਾਂ ਨੂੰ ਵੇਖੀਏ, ਵਾਚ ਕਰੀਏ ਜ਼ਿਆਦਾ ਤੋਂ ਜ਼ਿਆਦਾ। ਉਹ ਬਿਨਾਂ ਕਿਸੇ ਅਲਾਰਮ ਤੋਂ ਪੌਣੇ ਚਾਰ ਵਜੇ ਤੋਂ ਲੈ ਕੇ ਸਵਾ ਚਾਰ ਵਜੇ ਦੇ ਵਿੱਚ ਆਪਣੇ ਆਪ ਡੇਲੀ ਉੱਠ ਜਾਂਦੇ ਸੀ।
ਰੋਜ਼।
ਰੋਜ਼। ਮੋਟੀ ਜਿਹੀ ਉਹਨਾਂ ਕੋਲੇ ਘੜੀ ਹੁੰਦੀ ਸੀ ਗੁੱਟ ਤੇ ਬੰਨੀ ਹੋਈ, ਉਹਦੇ ਤੋਂ ਉੱਠ ਕੇ ਟਾਈਮ ਦੇਖਦੇ ਸੀਗੇ। ਤੇ ਕੁਰਸ ਉਹਨਾਂ ਦੇ ਸੋਫੇ ਜਿਹੜਾ ਹੁੰਦਾ ਇੱਕ ਉਹ ਲੱਗਿਆ ਹੋਇਆ ਸੀ ਛੋਟਾ ਵਨ ਸੀਟਡ, ਉਹਦੇ ਤੇ ਬਹਿ ਜਾਂਦੇ ਸੀ। ਤੇ ਫਿਰ ਉਹ ਕਹਿੰਦੇ ਸੀ ਵੀ ਬਾਬਾ ਰੱਖਿਆ ਸੀ, ਉਹਨੂੰ ਬਾਬੇ ਨੂੰ ਕਹਿੰਦੇ ਸੀ ਬਾਬਾ ਚਾਹ ਬਣਾ। ਫਿਰ ਉਹ, ਔਰ ਮੈਂ ਉਹਨਾਂ ਨੂੰ ਇਹ ਦੇਖਿਆ ਵੀ ਜਿਹੜਾ ਨਿਤਨੇਮ ਸੀ ਨਾ, ਉਹ ਕੁਰਸੀ ਤੇ ਬੈਠਿਆਂ ਬੈਠਿਆਂ ਉਹ ਇਸ਼ਨਾਨ ਤੋਂ ਪਹਿਲਾਂ ਉਹ ਚੁੱਪਚਾਪ ਬੋਲਦੇ ਨਹੀਂ ਸੀ ਕਿਸੇ ਨਾਲ, ਉਹ ਕਰ ਲੈਂਦੇ ਸੀ। ਪਤਾ ਲੱਗ ਜਾਂਦਾ ਬੰਦੇ ਦਾ ਵੀ ਇਹ ਬੰਦਾ ਅੰਦਰ ਆਪਦੇ ਆਪ 'ਚ ਬਾਣੀ ਪੜ੍ਹ ਰਿਹਾ। ਫਿਰ ਉਹ ਜਿਹੜੇ ਇੱਕ ਦੋ ਸਿੰਘ ਉਹਨਾਂ ਦੀ ਮਾਲਿਸ਼ ਕਰਦੇ ਸੀ, ਸਿਰ ਤੇ ਤੇਲ ਲਾਉਂਦੇ ਸੀ। ਫਿਰ ਇਸ਼ਨਾਨ ਕਰਕੇ ਉਹ ਸਵਾ ਕੁ ਪੰਜ ਵਜੇ ਤੋਂ ਲੈ ਕੇ ਡੇਲੀ ਪੌਣੇ ਸੱਤ ਵਜੇ ਤੱਕ ਡੇਢ ਘੰਟਾ ਬਾਣੀ ਕੰਠ ਸੀ ਉਹਨਾਂ ਨੂੰ, ਵੀ ਉਹ ਕੰਠ ਬਾਣੀ ਪੜ੍ਹਦੇ ਸੀ ਨਿਤਨੇਮ ਤੋਂ ਬਿਨਾਂ, ਔਰ ਉੱਚੀ ਉੱਚੀ ਪੜ੍ਹਦੇ ਸੀ ਜਿਵੇਂ ਦੀ ਪਾਠੀ ਸਿੰਘ ਭੋਗ ਦੇ ਵੇਲੇ ਸ਼ਲੋਕ ਪੜ੍ਹਦੇ।
ਸਤਿ ਸ਼੍ਰੀ ਅਕਾਲ, ਮੈਂ ਸਿਮਰਨਜੋਤ ਸਿੰਘ ਮੱਕੜ, ਤੁਸੀਂ ਦੇਖ ਰਹੇ ਹੋ ਐਸ ਐਮ ਟੀ ਵੀ। ਮਸਕੀਨ ਜੀ ਦਾ ਨਾਮ ਹਰੇਕ ਵਿਅਕਤੀ ਦੇ ਮੂੰਹ ਤੇ ਔਰ ਉਹਨਾਂ ਦੀ ਯਾਦ ਹਰ ਵੇਲੇ ਚੇਤੇ ਰਹਿੰਦੀ ਹੈ। ਸਿੱਖ ਪੰਥ ਦੀ ਵੱਡੀ ਮਾਇਨਾਜ਼ ਹਸਤੀ ਔਰ ਮਸਕੀਨ ਜੀ ਦਾ ਇੱਕ ਵੱਡਾ ਕੰਟਰੀਬਿਊਸ਼ਨ ਸਿੱਖ ਪੰਥ ਦੇ ਵਿੱਚ ਹੈ। ਉਹਨਾਂ ਦੇ ਨਾਲ ਲੰਮਾ ਸਮਾਂ ਰਹੇ ਗਿਆਨੀ ਗੁਰਜੀਤ ਸਿੰਘ ਅੱਜ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਜੀ, ਪਹਿਲਾਂ ਤਾਂ ਮਸਕੀਨ ਜੀ ਦੇ ਨਾਲ ਤੁਹਾਡੀਆਂ ਜਿਹੜੀਆਂ ਯਾਦਾਂ ਉਹ ਸਾਂਝੀਆਂ ਕਰੋ।
ਹਾਂਜੀ, ਸੰਥਿਆ ਕਰਨ ਤੋਂ ਬਾਅਦ ਮੈਂ ਇੱਕ ਆਪਣੇ ਮਿੱਤਰ ਨੂੰ ਕਿਹਾ ਵੀ ਸੰਥਿਆ ਤਾਂ ਕਰ ਲਈ ਗੁਰੂ ਗ੍ਰੰਥ ਸਾਹਿਬ ਦੀ, ਆਪਾਂ ਸ਼ੁੱਧ ਪੜ੍ਹਨਾ ਤਾਂ ਸਿੱਖ ਗਏ ਪਰ ਸਮਝ ਨਹੀਂ ਆਈ। ਉਹ ਬੰਦਾ ਜਿਹੜਾ ਸੀਗਾ ਮੇਰਾ ਮਿੱਤਰ ਸੀ, ਉਹਨੂੰ ਕਾਫੀ ਨੌਲੇਜ ਸੀ ਇਸ ਚੀਜ਼ ਦੀ। ਉਹ ਕਹਿੰਦਾ ਵੀ ਜੇ ਸਮਝਣਾ ਤਾਂ ਫਿਰ ਆਪਾਂ ਮਸਕੀਨ ਜੀ ਕੋਲੇ ਚੱਲਦੇ ਹਾਂ। ਫਿਰ ਅਸੀਂ ਇੱਕ ਉਹ ਮਸਕੀਨ ਜੀ ਆਏ ਮੁਕਤਸਰ ਸਾਹਿਬ, ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦਾ ਸਾਲਾਨਾ ਸਮਾਗਮ ਹੁੰਦਾ ਹਰ ਸਾਲ ਇੱਕ ਜਗ੍ਹਾ ਤੇ, ਉਸ ਸਾਲ ਮੁਕਤਸਰ ਸਾਹਿਬ ਸੀਗਾ। ਫਿਰ ਅਸੀਂ ਇੱਕ ਉਹਨਾਂ ਦੇ ਪੁਰਾਣੇ ਸਾਥੀ ਸੀਗੇ, ਉਹਨਾਂ ਨੂੰ ਲੈ ਕੇ ਉਹਨਾਂ ਦੇ ਕੋਲ ਗਏ। ਫਿਰ ਉਹਨਾਂ ਨੇ ਸਾਨੂੰ ਦਰਬਾਰ ਸਾਹਿਬ ਦਾ ਦੱਸਿਆ ਵੀ ਤੁਸੀਂ ਦੀਵਾਲੀ ਤੇ ਉੱਥੇ ਆਇਓ। ਫਿਰ ਅਸੀਂ ਉਸ ਤੋਂ ਬਾਅਦ ਮੈਂ ਡੇਢ ਸਾਲ ਰਿਹਾ ਕਰੀਬ ਉਹਨਾਂ ਦੇ ਨਾਲ।
ਆਖਰੀ ਸਮਾਂ ਜਿਹੜਾ ਉਹਨਾਂ ਦਾ ਸੀਗਾ,
ਹਾਂ, ਉਹ ਮੈਂ ਸੋਲਾਂ ਤਰੀਕ ਤੱਕ ਜਦੋਂ ਕਾਨਪੁਰ ਉਹਨਾਂ ਨੇ ਲਾਵਾਂ ਦੀ ਕਥਾ ਕੀਤੀ ਹੈ, ਸੋਲਾਂ ਤੋਂ ਫਿਰ ਜਿੰਨੇ ਵੀ ਸਿੰਘ ਸੀ ਵਾਪਸ ਆ ਗਏ। ਇੱਕ ਜਥਾ ਸੀਗਾ ਬੀਬੀ ਨਵਨੀਤ ਕੌਰ ਦਾ, ਉਹ ਤੇ ਇੱਕ ਹੋਰ ਸਿੰਘ ਸੀਗਾ, ਉਹ ਗਏ ਇਟਾਵਾ, ਗਿਆਨੀ ਜੀ ਦੀ ਭੈਣ ਬਣੀ ਹੋਈ ਸੀਗੀ, ਉਹਦੇ ਲੜਕੇ ਦੇ ਵਿਆਹ ਤੇ।
ਹੂੰ
ਫਿਰ ਇਟਾਵਾ ਉਹਨਾਂ ਨੇ ਉੱਥੇ ਅਠਾਰਾਂ ਤਰੀਕ ਨੂੰ ਸਵੇਰੇ ਸਾਢੇ ਸੱਤ ਵਜੇ ਸਰੀਰ ਛੱਡਿਆ।
ਕੀ ਸਿੱਖਿਆ ਕੀ ਜੀ ਉਹਨਾਂ ਤੋਂ?
ਮੈਂ ਉਹਨਾਂ ਤੇ ਇੱਕ ਵਾਰੀ ਉਹ ਮੈਂ ਜਦੋਂ ਪਹਿਲੀ ਵਾਰ ਨਾ ਉਹਨਾਂ ਨੂੰ ਉਹ ਇੱਥੇ ਮਿਲਿਆ ਦਰਬਾਰ ਸਾਹਿਬ, ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੋਂ ਲੈ ਕੇ ਦੀਵਾਲੀ ਤੱਕ ਕਥਾ ਕਰਦੇ ਸੀਗੇ। ਤੇ ਫਿਰ ਮੈਂ ਉਹ ਮੈਨੂੰ ਲੈ ਗਏ ਅਲਵਰ, ਅਲਵਰ ਤੋਂ ਚਲੇ ਗਏ ਬੰਬੇ। ਮੇਰਾ ਰੋਜ਼ ਦਾ ਨੇਮ ਬੜੀ ਐਡੀ ਇੰਪੋਰਟੈਂਸ ਸ਼ਖਸੀਅਤ ਸੀ ਵੀ ਉਹਨਾਂ ਦੇ ਨਾਲ ਗੱਲ ਕਰਨੀ ਬੜੀ ਔਖੀ ਸੀ। ਮੈਂ ਸਿਰਫ ਉਹਨਾਂ ਨੂੰ ਰੋਜ਼ ਫਤਿਹ ਬੁਲਾਉਣ ਜਾਂਦਾ ਸੀ ਸਵੇਰ ਵੇਲੇ, ਬਸ ਇੱਕ ਨੇਮ ਸੀਗਾ ਵੀ ਬਾਕੀ ਉਹ ਜੋ ਸੁਨੇਹਾ ਭੇਜਦੇ ਸੀ ਵੀ ਲੰਗਰ ਵਰਤਾਉਣਾ ਜਾਂ ਕੁਛ ਕਰਨਾ ਉਹ ਕਰੀਦਾ ਸੀਗਾ। ਤੇ ਮੈਂ ਰੋਜ਼ ਦੀ ਤਰ੍ਹਾਂ ਬੰਬੇ ਇੱਕ ਦਿਨ ਮੈਂ ਨਾ ਸਵੇਰੇ ਸੱਤ ਵਜੇ ਗਿਆ, ਉਹ ਬੈਠੇ ਸੀਗੇ।
ਤੇ ਮੈਂ ਉਹਨਾਂ ਦੇ ਅੱਖਾਂ ਬੰਦ ਸੀ ਉਹਨਾਂ ਦੀਆਂ, ਇਕੱਲੇ ਹੀ ਸੀ ਕੁਦਰਤੀ ਕਮਰੇ। ਉੱਥੇ ਨਾ ਭਾਈ ਜੋਗਾ ਸਿੰਘ ਨਗਰ ਦੇ ਵਿੱਚ ਨਾ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਹੈ, ਉੱਥੇ ਸਰਾਂ ਬਣੀ, ਉਹਨਾਂ ਦੇ ਕਮਰੇ ਬਣਾਏ ਆ। ਤੇ ਮੈਂ ਉਹਨਾਂ ਦੇ ਕਮ- ਇਕੱਲੇ ਹੀ ਸੀ ਉਸ ਟਾਈਮ ਤੇ, ਅੱਖਾਂ ਬੰਦ, ਉਹਨਾਂ ਦੇ ਗੋਡਿਆਂ ਨੂੰ ਹੱਥ ਲਾਇਆ ਤੇ ਉਹਨਾਂ ਨੇ ਅੱਖਾਂ ਖੋਲ੍ਹੀਆਂ ਤੇ ਉਹ ਮੈਨੂੰ ਕਹਿਣ ਲੱਗੇ ਵੀ ਗੁਰਜੀਤ ਸਿੰਘ ਵੀ ਹੁਣ ਅਸੀਂ ਥਾਈਲੈਂਡ ਚਲੇ ਜਾਣਾ, ਵੀ ਉਦੋਂ ਬਾਅਦ ਨਾ ਉਹ ਫਰਵਰੀ 'ਚ ਕਰ, ਇਹ ਦਸੰਬਰ ਦੀ ਗੱਲ ਹੈ, ਫਰਵਰੀ ਦੇ ਵਿੱਚ ਨਾ ਉਹ ਉੱਥੇ ਆਉਂਦੇ ਸੀ ਆਪਣੇ ਕਾਨਪੁਰ, ਕਹਿੰਦੇ ਤੁਸੀਂ ਕਾਨਪੁਰ ਆਇਓ। ਬੜੇ ਸਤਿਕਾਰ ਨਾਲ ਬੋਲਦੇ ਸੀ ਛੋਟੀ ਉਮਰ ਦੇ ਬੰਦੇ ਨਾਲ ਵੀ। ਤੇ ਮੈਂ ਬਾਹਰ ਆਇਆ ਵਾਪਸ, ਇੱਕਦਮ ਮੈਨੂੰ ਪਤਾ ਚੱਲਿਆ ਵੀ ਹੁਣ ਮੈਂ ਡੇਢ ਦੋ ਮਹੀਨਿਆਂ ਤੋਂ ਕਥਾ ਸੁਣ ਰਿਹਾ ਸੀ, ਮੈਨੂੰ ਪਤਾ ਸੀ। ਤੇ ਮੈਂ ਅੰਦਰ ਜਾ ਕੇ ਨਾ ਉਹਨਾਂ ਤੇ ਸਵਾਲ ਕੀਤਾ, ਮੈਂ ਕਿਹਾ ਗਿਆਨੀ ਜੀ ਕੋਈ ਐਸੀ ਥਾਂ ਹੈ ਵੀ ਜਿੱਥੇ ਅਨੁਭਵੀ ਕਥਾ ਹੁੰਦੀ ਹੋਵੇ? ਉਹ ਇੱਕ ਦੋ ਮਿੰਟ ਚੁੱਪ ਜੇ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਪਹਿਲਾਂ ਕਨਖਲ ਦੇ ਵਿੱਚ ਇੱਕ ਬਾਬਾ ਜੀ ਹੁੰਦੇ ਸੀ ਵੀ ਜਿਨ੍ਹਾਂ ਦੇ ਨਾਲ ਮਸਕੀਨ ਜੀ ਰਹੇ ਸੀ, ਬਾਬਾ ਬਲਵੰਤ ਸਿੰਘ। ਫਿਰ ਉਹਨਾਂ ਨੇ ਗਿਆਨੀ ਗੁਰਬਚਨ ਸਿੰਘ ਹੋਰਾਂ ਦਾ ਨਾਮ ਲਿਆ ਵੀ ਟਕਸਾਲ ਦੇ ਜਿਹੜੇ ਬਾਰ੍ਹਵੇਂ ਮੁਖੀ ਸੀ ਵੀ ਉਹ ਹੁੰਦੇ, ਉਹ ਅਨੁਭਵੀ ਕਥਾ ਕਰਦੇ ਸੀ। ਫਿਰ ਉਹ ਦੋ ਜਣਿਆਂ ਦਾ ਨਾਮ ਲੈਣ,
ਇਹ ਅਨੁਭਵੀ ਕਥਾ ਕੀ ਹੁੰਦੀ ਹੈ ਜੀ?
ਅਨੁਭਵੀ ਕਥਾ ਉਹ ਹੁੰਦੀ ਹੈ ਵੀ ਇੱਕ ਤਾਂ ਹੁੰਦਾ ਵੀ ਜਿਹਨੂੰ ਜਿਹੜੀ ਚੀਜ਼ ਉਹਨੇ ਸੰਤਨ ਕੀ ਸੁਣ ਸਾਚੀ ਸਾਖੀ ਸੋ ਬੋਲੇ ਜੋ ਦੇਖੀ ਆਖੀ, ਵੀ ਉਹ ਚੀਜ਼ ਜਿਹੜੀ ਉਹਨਾਂ ਨੇ ਅੱਖਾਂ ਦੇ ਰਾਹੀਂ ਦੇਖੀ ਹੋਵੇ।
ਹੂੰ
ਵੀ ਇੱਕ ਹੁੰਦਾ ਅਨੁਭਵ ਇਹ ਹੁੰਦਾ ਵੀ ਇੱਕ ਤਾਂ ਹੁਣ ਇੱਕ ਬੰਦੇ ਨੇ ਕਿਤਾਬ ਪੜ੍ਹ ਲਈ ਕੈਨੇਡਾ ਦੇ ਬਾਰੇ, ਮੇਰੀ ਹਾਂਗਕਾਂਗ ਫੇਰੀ, ਮੇਰੀ ਕੈਨੇਡਾ ਫੇਰੀ, ਇੱਕ ਬੰਦਾ ਕੈਨੇਡਾ ਜਾ ਕੇ ਦੇਖ ਕੇ ਆਇਆ ਜਿਹਨੇ ਉਸ ਚੀਜ਼ ਨੂੰ ਦੇਖਿਆ ਹੋਵੇ।
ਹੂੰ
ਵੀ ਇਹ ਤਾਂ ਮੈਨੂੰ ਪਤਾ ਸੀ ਵੀ ਇਹ ਅਨ ਮੈਂ ਸੁਣ ਰਿਹਾ ਸੀ, ਬੰਦੇ ਦਾ ਪਤਾ ਚੱਲ ਜਾਂਦਾ ਵੀ ਇਹ ਅਨੁਭਵੀ ਨੇ, ਵੀ ਇਹ ਇੱਕ ਕਿਤਾਬੀ ਗਿਆਨ ਬੋਲ ਰਹੇ ਆ। ਜਿਵੇਂ ਭਾਈ ਵੀਰ ਸਿੰਘ ਹੁਣ ਆਪਦਾ ਅਨੁਭਵ ਬਿਆਨ ਕਰਦੇ ਨੇ, ਜਿੰਨੀਆਂ ਵੀ ਉਹਨਾਂ ਦੀਆਂ ਰਚਨਾਵਾਂ ਨੇ, ਉੱਥੋਂ ਪਤਾ ਚੱਲਦਾ ਵੀ ਇਹ ਇੱਕ ਹੁੰਦਾ ਕਿਤਾਬਾਂ 'ਚ ਪੜ੍ਹੀ ਹੋਈ ਤੁਕਬੰਦੀ ਕਰ ਦਿੰਦੇ ਨੇ ਕਵਿਤਾਵਾਂ। ਇੱਕ ਹੁਣ ਭਾਈ ਵੀਰ ਸਿੰਘ ਦੇ ਅੰਦਰੋਂ ਨਿਕਲਿਆ, ਆਏ ਮਸਕੀਨ ਜੀ ਦੇ ਅੰਦਰੋਂ ਕਥਾ ਨਿਕਲੀ। ਤੇ ਮੈਂ ਉਹਨਾਂ ਨੂੰ
ਹੂੰ ਤਾਂ ਮਸਕੀਨ ਜੀ ਵੀ ਅਨੁਭਵੀ ਕਥਾ ਕਰਦੇ ਸੀਗੇ
ਹਾਂ ਉਹ ਜਿਹੜਾ ਬੰਦਾ ਉਹ ਨਹੀਂ, ਕਥਾ ਦੇ ਦੋ ਸ਼ੈਲੀ, ਦੋ ਦੋ ਤਰੀਕੇ ਨੇ।
ਜੀ।
ਇੱਕ ਤਾਂ ਇਹ ਹੈ ਵੀ ਕਥਾ ਪੜ੍ਹ ਕੇ ਦਿਮਾਗ ਤੋਂ ਕੀਤੀ ਜਾ ਰਹੀ ਹੈ, ਇੱਕ ਹੈ
ਹੂੰ ਕੁਝ ਵੀ ਪੜ੍ਹਿਆ, ਮੰਨ ਲਓ ਸੂਰਜ ਪ੍ਰਕਾਸ਼ ਗ੍ਰੰਥ ਪੜ੍ਹਿਆ ਤੇ ਫਿਰ ਮੈਂ ਮੰਨ ਲਓ ਮੇਰੇ ਵਰਗਾ ਬੰਦਾ ਵੀ ਉਹ ਪੜ੍ਹ ਕੇ ਉਦੋਂ ਬਾਅਦ ਐਕਸਪਲੇਨ ਕਰ ਦੇ।
ਹਾਂ ਐਕਸਪਲੇਨ ਕਰਨ ਲੱਗ ਪਏ।
ਹਾਂ, ਦੂਜਾ ਤਰੀਕਾ।
ਦੂਜਾ ਤਰੀਕਾ ਹੈ ਬਾਣੀ ਵੀ ਹਿਰਦੇ ਤੋਂ ਕਥਾ ਕੀਤੀ ਜਾ ਰਹੀ ਹੈ, ਦਿਲ ਤੋਂ।
ਹੂੰ
ਜੋ ਦਿਲ ਮਿਲਿਆ ਸੋ ਮਿਲ ਮਿਲ ਰਹਿਆ, ਮਿਲਿਆ ਕਹੀਐ ਰਸੋਈ। ਉਹਦੇ ਦੋ ਫਰਕ ਨੇ, ਜਿਹੜਾ ਦਿਮਾਗ ਵਾਲਾ ਬੰਦਾ ਕਥਾ ਕਰਦਾ ਉਹ ਦਿਲ ਵਾਲਾ ਜਿਹੜਾ ਬੰਦਾ ਹੁਣ ਸੁਣਨ ਵਾਲੇ ਵੀ ਦੋ ਤਰ੍ਹਾਂ ਦੇ ਨਾਲ ਨੇ, ਇੱਕ ਤਾਂ ਹੈ ਦਿਮਾਗ ਨਾਲ ਸੁਣ ਰਿਹਾ, ਦੂਜਾ ਦਿਲ ਤੋਂ ਸੁਣ ਰਿਹਾ ਬੰਦਾ। ਬੰਦਾ ਨਹੀਂ ਕਹਿੰਦਾ ਵੀ ਤੇਰੀ ਗੱਲ ਮੇਰੇ ਦਿਲ ਨੂੰ ਲੱਗ ਗਈ। ਉਹ ਜਿਹੜਾ ਬੰਦਾ ਦਿਮਾਗ ਤੋਂ ਕਥਾ ਕਰ ਰਿਹਾ, ਸੁਣਨ ਵਾਲਾ ਬੰਦਾ ਦਿਲ ਤੋਂ ਸੁਣ ਰਿਹਾ, ਉਹਦੇ ਤੱਕ ਪਹੁੰਚਦੀ ਨਹੀਂ ਕਥਾ ਉਹਦੀ ਦਿਲ ਤੋਂ। ਪਰ ਜਿਹੜਾ ਇੱਕ ਦੂਸਰਾ ਪੱਖ ਇਹ ਹੈ ਵੀ ਜਿਹੜਾ ਬੰਦਾ ਦਿਲ ਤੋਂ ਕਥਾ ਕਰ ਰਿਹਾ ਉਹ ਦਿਮਾਗ ਵਾਲੇ ਦੇ ਉੱਤੋਂ ਦੀ ਲੰਘ ਜਾਂਦੀ ਹੈ। ਉਹ ਬੰਦਾ ਦਿਲ ਵਾਲਾ ਦਿਲ ਦੇ ਤਲ ਤੇ ਬਹਿ ਕੇ ਸੁਣੂਗਾ ਤਾਂ ਉਹਨਾਂ ਦਾ ਤਾਲਮੇਲ ਬਣਦਾ।
ਉਹ ਲੌਜੀਕ ਲੱਭਣ ਲੱਗ ਜਾਂਦਾ, ਫਿਰ ਤਰਕ ਲੱਭਣ ਲੱਗ ਜਾਂਦਾ ਬੰਦਾ ਉਹਦੇ 'ਚ ਵੀ ਇਹ ਕਿਵੇਂ ਹੋ ਸਕਦਾ, ਆਹ ਕਿਵੇਂ, ਕਿੰਤੂ ਪਰੰਤੂ ਆ ਜਾਂਦਾ।
ਹਾਂ, ਤਰਕ ਲੱਭਣ ਲੱਗ ਜਾਂਦਾ ਹਰ ਗੱਲ 'ਚ। ਹਾਂ,
ਫਿਰ ਕੀ ਕਿਹਾ ਮਸਕੀਨ ਜੀ ਨੇ ਜਦੋਂ ਤੁਸੀਂ ਸਵਾਲ ਕੀਤਾ ਕਿ ਅਨੁਭਵੀ ਕਥਾ ਤੁਸੀਂ?
ਉਹ ਫਿਰ ਦੋ ਜਣਿਆਂ ਦਾ ਨਾਮ ਲੈਣ ਤੋਂ ਬਾਅਦ ਨਾ ਉਹ ਉਹਨਾਂ ਨੇ ਕਿਹਾ ਵੀ ਕਹਿੰਦੇ ਸਿਮਰਨ ਕਰਿਆ ਕਰੋ, ਕਹਿੰਦੇ ਵੀ ਗੁਰਜੀਤ ਸਿੰਘ ਗੁਰਮੰਤਰ ਸਿਮਰਿਆ ਕਰ, ਨਵੇਂ ਤੋਂ ਨਵੇਂ ਅਰਥ ਪ੍ਰਾਪਤ ਹੋਣਗੇ।
ਗੁਰਮੰਤਰ ਇਹ ਕੀ ਹੈ?
ਹਾਂ, ਵਾਹਿਗੁਰੂ
ਵਾਹਿਗੁਰੂ।
ਹਾਂ, ਵੀ ਇਹਦਾ ਸਿਮਰਨ ਤੂੰ ਕਰਿਆ ਕਰ, ਨਵੇਂ ਤੋਂ ਨਵੇਂ ਅਰਥ ਪ੍ਰਾਪਤ ਹੋਣਗੇ। ਔਰ ਉਹਨਾਂ ਦਾ ਜਿਹੜਾ ਮੈਂ ਉਹਨਾਂ ਨੂੰ
ਮਤਲਬ ਕਈ ਵਾਰੀ ਇਹ ਹੁੰਦਾ ਨਾ, ਕਈ ਬਾਬੇ ਕੋਈ ਨਾ ਕੋਈ ਮੰਤਰ ਦੇ ਦਿੰਦੇ ਆ, ਜਾਂ ਸਾਡੇ ਵਾਸਤੇ ਸਿਰਫ ਵਾਹਿਗੁਰੂ ਗੁਰਮੰਤਰ ਹੈ ਸਿੱਖ ਵਾਸਤੇ, ਉਹਨੂੰ ਹੋਰ ਕੁਝ ਨਹੀਂ ਹੈ।
ਹਾਂ, ਸਿੱਖ ਵਾਸਤੇ
ਜਿਵੇਂ ਕੋਈ ਕਹਿੰਦੇ ਨਾਮਦਾਨ ਮਿਲਿਆ ਜਾਂ ਬਾਬੇ ਕਿਸੇ ਕੋਲੇ ਗਏ, ਉਹ ਕੰਨ 'ਚ ਦੱਸ ਦਿੰਦਾ ਵੀ ਆਹ ਨਾਮਦਾਨ ਹੈ, ਇਹਨੂੰ ਜਪ।
ਨਾ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਜ਼ਿਕਰ ਕੀਤਾ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ,
ਹੂੰ
ਵੀ ਗੁਰਮੰਤਰ ਵਾਹਿਗੁਰੂ ਹੀ ਹੈ।
ਇਸ ਤੋਂ ਬਾਅਦ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ, ਕਿਤੇ ਜਾ ਕੇ ਨਾਮ ਹੋਰ ਕੋਈ ਨਾਮਦਾਨ ਨਹੀਂ, ਇਹੀ ਨਾਮਦਾਨ ਹੈ ਤੁਹਾਡਾ।
ਹਾਂ, ਇਹੀ ਨਾਮਦਾਨ ਹੈ।
ਫਿਰ ਉਹਨਾਂ ਨੇ ਕਿਹਾ ਤਾਂ ਤੁਸੀਂ ਅਗਲੀ ਗੱਲ ਮੈਂ ਬਹੁਤ ਜਾਣਨਾ ਚਾਹੁੰਦਾ, ਦਰਸ਼ਕ ਵੀ ਜਾਣਨਾ ਚਾਹੁੰਦੇ ਹੋਣਗੇ, ਮਸਕੀਨ ਜੀ ਬਾਰੇ ਹੀ ਇਹ ਐਪੀਸੋਡ ਆਪਣਾ ਹੈ, ਤੇ ਉਹ ਉਹਦੇ ਬਾਰੇ ਦੱਸੋ ਹੋਰ।
ਫਿਰ ਉਹ ਉਹ ਉਹਨਾਂ ਨੇ ਜਪਣ ਦੀ, ਕਿਉਂਕਿ ਮੈਨੂੰ ਮੈਂ ਜਿੰਨਾ ਚਿਰ ਮੈਂ ਡੇਢ ਸਾਲ ਰਿਹਾ, ਮੈਂ ਉਹਨਾਂ ਨੂੰ ਕਦੀ ਪੜ੍ਹਦਿਆਂ ਨਹੀਂ ਦੇਖਿਆ ਨਾ।
ਨਹੀਂ, ਫਿਰ ਉਹ ਗਿਆਨ ਕਿੱਥੋਂ ਆਉਂਦਾ ਸੀ?
ਉਹ ਕਹਿੰਦੇ ਸੀ ਵੀ ਮੈਨੂੰ ਕੀਰਤਨ ਸੁਣ ਕੇ ਗਿਆਨ ਮਿਲਦਾ। ਨਾਲ ਜਥੇ ਰੱਖਦੇ ਸੀ ਆਪਣੇ, ਕਈ ਕਈ ਜਥੇ ਰੱਖਦੇ ਸੀਗੇ, ਜਿੱਥੇ ਵੀ ਜਾਂਦੇ ਸੀ ਜਥਾ ਉਹਨਾਂ ਦੇ ਨਾਲ ਕੀਰਤਨ ਵਾਲਾ ਜਥਾ ਹੁੰਦਾ ਸੀ, ਕੀਰਤਨ ਕੀਰਤਨ ਬਹਿ ਕੇ ਸੁਣਦੇ ਸੀ, ਉਦੋਂ ਬਾਅਦ ਕਥਾ ਕਰਦੇ ਸੀ। ਔਰ ਸਵੇਰੇ ਜੋ ਮੈਂ ਦੇਖਿਆ ਉਹਨਾਂ ਨੂੰ ਵੀ ਉਹ ਬਿਨਾਂ ਅਲਾਰਮ, ਉਹਨਾਂ ਕੋਲੇ ਉਹਨਾਂ ਦਾ ਜਿਹੜਾ ਕਮਰਾ ਸੀਗਾ ਵੀ ਜਿਵੇਂ ਦੀ ਇੱਥੇ ਦਰਬਾਰ ਸਾਹਿਬ ਦੇ ਨੇੜੇ ਮਸਕੀਨ ਕੁਟੀਆ ਬਣੀ ਆ, ਉਹਦੇ ਥੱਲੇ ਕਮਰਾ ਸੀ ਉਹਨਾਂ ਦਾ। ਉਹ ਕਮਰੇ ਦੀ ਕੋਈ ਕੁੰਡੀ ਨਹੀਂ ਲੱਗੀ ਹੁੰਦੀ ਸੀਗੀ, ਉਹਨਾਂ ਦਾ ਇੱਕ ਆਸਣ ਲੱਗਿਆ ਸੀ ਉੱਥੇ, ਉਹ ਰਾਤ ਨੂੰ ਆਰਾਮ ਕਰਦੇ ਸੀ। ਕਮਰਾ ਖੁੱਲ੍ਹਾ ਹੁੰਦਾ ਸੀਗਾ। ਕਈ ਵਾਰੀ ਜਿਹੜੇ ਸਿੰਘ ਹੁੰਦੇ ਸੀਗੇ ਉਹ ਉਹਨਾਂ ਦੇ ਕਮਰੇ 'ਚ ਉਹਨਾਂ ਦੇ ਉੱਠਣ ਤੋਂ ਪਹਿਲਾਂ ਚਲੇ ਜਾਂਦੇ ਸੀ। ਔਰ ਸਾਨੂੰ ਮੈਨੂੰ ਤਾਂ ਖਾਸ ਕਰਕੇ ਇਹ ਉਤਸੁਕਤਾ ਹੁੰਦੀ ਸੀ ਵੀ ਇਹ ਇਹਨਾਂ ਨੂੰ ਵੇਖੀਏ, ਵਾਚ ਕਰੀਏ ਜ਼ਿਆਦਾ ਤੋਂ ਜ਼ਿਆਦਾ। ਉਹ ਬਿਨਾਂ ਕਿਸੇ ਅਲਾਰਮ ਤੋਂ ਪੌਣੇ ਚਾਰ ਵਜੇ ਤੋਂ ਲੈ ਕੇ ਸਵਾ ਚਾਰ ਵਜੇ ਦੇ ਵਿੱਚ ਆਪਣੇ ਆਪ ਡੇਲੀ ਉੱਠ ਜਾਂਦੇ ਸੀ ਰੋਜ਼।
ਰੋਜ਼।
ਮੋਟੀ ਜਿਹੀ ਉਹਨਾਂ ਕੋਲੇ ਘੜੀ ਹੁੰਦੀ ਸੀ ਗੁੱਟ ਤੇ ਬੰਨੀ ਹੋਈ, ਉਹਦੇ ਤੋਂ ਉੱਠ ਕੇ ਟਾਈਮ ਦੇਖਦੇ ਸੀਗੇ। ਤੇ ਕੁਰਸ ਉਹਨਾਂ ਦੇ ਸੋਫੇ ਜਿਹੜਾ ਹੁੰਦਾ ਇੱਕ ਉਹ ਲੱਗਿਆ ਹੋਇਆ ਸੀ ਛੋਟਾ ਵਨ ਸੀਟਡ, ਉਹਦੇ ਤੇ ਬਹਿ ਜਾਂਦੇ ਸੀ। ਤੇ ਫਿਰ ਉਹ ਕਹਿੰਦੇ ਸੀ ਵੀ ਬਾਬਾ ਰੱਖਿਆ ਸੀ ਇੱਕ, ਉਹਨੂੰ ਬਾਬੇ ਨੂੰ ਕਹਿੰਦੇ ਸੀ ਬਾਬਾ ਚਾਹ ਬਣਾ। ਫਿਰ ਉਹ, ਔਰ ਮੈਂ ਉਹਨਾਂ ਨੂੰ ਇਹ ਦੇਖਿਆ ਵੀ ਜਿਹੜਾ ਨਿਤਨੇਮ ਸੀ ਨਾ, ਉਹ ਕੁਰਸੀ ਤੇ ਬੈਠਿਆਂ ਬੈਠਿਆਂ ਉਹ ਇਸ਼ਨਾਨ ਤੋਂ ਪਹਿਲਾਂ ਉਹ ਚੁੱਪਚਾਪ ਬੋਲਦੇ ਨਹੀਂ ਸੀ ਕਿਸੇ ਨਾਲ, ਉਹ ਕਰ ਲੈਂਦੇ ਸੀ। ਪਤਾ ਲੱਗ ਜਾਂਦਾ ਬੰਦੇ ਦਾ ਵੀ ਇਹ ਬੰਦਾ ਅੰਦਰ ਆਪਦੇ ਆਪ 'ਚ ਬਾਣੀ ਪੜ੍ਹ ਰਿਹਾ। ਫਿਰ ਉਹ ਜਿਹੜੇ ਇੱਕ ਦੋ ਸਿੰਘ ਉਹਨਾਂ ਦੀ ਮਾਲਿਸ਼ ਕਰਦੇ ਸੀ, ਸਿਰ ਤੇ ਤੇਲ ਲਾਉਂਦੇ ਸੀ। ਫਿਰ ਇਸ਼ਨਾਨ ਕਰਕੇ ਉਹ ਸਵਾ ਕੁ ਪੰਜ ਵਜੇ ਤੋਂ ਲੈ ਕੇ ਡੇਲੀ ਪੌਣੇ ਸੱਤ ਵਜੇ ਤੱਕ ਡੇਢ ਘੰਟਾ ਬਾਣੀ ਕੰਠ ਸੀ ਉਹਨਾਂ ਨੂੰ, ਵੀ ਉਹ ਕੰਠ ਬਾਣੀ ਪੜ੍ਹਦੇ ਸੀ ਨਿਤਨੇਮ ਤੋਂ ਬਿਨਾਂ, ਔਰ ਉੱਚੀ ਉੱਚੀ ਪੜ੍ਹਦੇ ਸੀ ਜਿਵੇਂ ਦੀ ਪਾਠੀ ਸਿੰਘ ਭੋਗ ਦੇ ਵੇਲੇ ਸ਼ਲੋਕ ਪੜ੍ਹਦੇ ਆ, ਇਸ ਤਰ੍ਹਾਂ ਦੇ ਨਾਲ ਡੇਢ ਘੰਟਾ ਉਹਨਾਂ ਨੇ ਡੇਲੀ।
ਅੱਛਾ,
ਮੈਂ ਨਹੀਂ ਦੇਖਿਆ ਉਹਨਾਂ ਨੂੰ ਵੀ ਜਿੰਨਾ ਵੀ ਜਿੰਨੇ ਦਿਨ ਵੀ ਜਦੋਂ ਵੀ ਮੈਂ ਉਹਨਾਂ ਦੇ ਨਾਲ ਸੀ ਵੀ ਕ
ਮੀਂਹ ਆਵੇ ਹਨੇਰੀ ਆਵੇ, ਬਿਮਾਰ ਨੇ ਠੀਕ ਨੇ, ਕੁਝ ਵੀ ਹੈ,
ਕਈ ਵਾਰ ਤਾਂ ਮੈਂ ਵੀ ਹੈਰਾਨਗੀ ਹੋਈ ਵੀ ਦਰਬਾਰ ਸਾਹਿਬ ਤੋਂ ਉਹ ਰਾਤ ਨੂੰ ਇੱਥੇ ਲੁਧਿਆਣੇ ਸਿੰਘ ਸਭਾ ਜਿੱਥੇ ਭਾਈ ਪਿੰਦਰਪਾਲ ਸਿੰਘ ਹੋਰੀ ਕਥਾ ਕਰਦੇ ਸੀ, ਉੱਥੇ ਹਾਜ਼ਰੀ ਭਰ ਕੇ ਰਾਤ ਨੂੰ ਡੇਢ ਵਜੇ ਜਾ ਕੇ ਪਏ ਹੈ ਤੇ ਸਵੇਰੇ ਸਵਾ ਚਾਰ ਵਜੇ ਉੱਠ ਪੈਂਦੇ ਸੀ।
ਇਹ ਨੇਮ ਸੀ।
ਇਹ ਨੇਮ ਸੀ।
ਬ੍ਰਹਮ ਗਿਆਨੀ ਸੀਗੇ, ਜਿਵੇਂ ਬਾਣੀ ਦੇ ਅਨੁਸਾਰ ਜਿਹੜਾ ਬ੍ਰਹਮ ਗਿਆਨੀ ਕਿਹਾ ਗਿਆ, ਬ੍ਰਹਮ ਗਿਆਨੀ ਸੀ,
ਨਹੀਂ ਮੇਰੇ ਮੈਂ ਤਾਂ ਮੰਨਦਾ ਵੀ ਬ੍ਰਹਮ ਗਿਆਨੀ ਸੀਗੇ।
ਬ੍ਰਹਮ ਗਿਆਨੀ ਸੀ।
ਹਾਂ, ਬ੍ਰਹਮ ਗਿਆਨੀ ਦੀ ਬ੍ਰਹਮ ਗਿਆਨੀ ਦੀ ਪਰਿਭਾਸ਼ਾ ਇਹ ਹੈ, ਪੰਚ ਤਸਕਰ ਧਾਵਤ ਰਾਖੇ, ਚੂਕਾ ਮਨ ਅਭਿਮਾਨ, ਦੁਰਮਤ ਅਦਿਸ਼ਟ ਵਿਕਾਰੀ ਦੁਰਮਤ ਭਾਗੀ, ਐਸਾ ਬ੍ਰਹਮ ਗਿਆਨ ਵੀ ਜਿਹਦੇ ਪੰਜ ਵਿਕਾਰ ਕਾਬੂ ਦੇ ਵਿੱਚ ਨੇ। ਪੰਜ ਤਾਂ ਚੂਕਾ ਮਨ ਅਭਿਮਾਨ ਵੀ ਇੰਨੀ ਪ੍ਰਾਪਤੀ ਤੋਂ ਬਾਅਦ ਜਿਹਦੇ ਅੰਦਰ ਹੰਕਾਰ ਬਿਲਕੁਲ ਵੀ ਨਹੀਂ ਹੈ। ਇੰਨੇ ਸਤਿਕਾਰ ਨਾਲ ਬੋਲਦੇ ਸੀ ਉਹ ਵੀ ਸਾਹਮਣੇ ਵਾਲੇ ਬੰਦੇ ਨੂੰ, ਹੁਣ ਜਿਵੇਂ ਦੀ ਤੁਸੀਂ ਗੱਲ ਕਰਨੀ ਹੈ ਗੁਰਜੀਤ ਜੀ, ਅਗਲੇ ਨੂੰ ਸ਼ਰਮ ਆ ਜਾਂਦੀ ਸੀ ਵੀ ਤੁਹਾਡੇ ਸਾਹਮਣੇ ਸਾਡੀ ਹਸਤੀ ਕੀ ਹੈ।
ਹੂੰ।
ਵੀ ਜਦੋਂ ਤੁਸੀਂ ਇੱਕ ਬੰਦਾ ਬਿਲਕੁਲ ਜਿਹਨੂੰ ਬੋਲ ਹਜੇ ਆਇਆ ਹੀ ਹੈ ਤੁਹਾਡੇ ਕੋਲ, ਉਹਨੂੰ ਹਰ ਕਿਸੇ ਨਾਲ ਹੀ ਐਂ ਸਤਿਕਾਰ ਨਾਲ, ਮਿਠਾਸ ਨਾਲ, ਇੰਨੀ ਨਾਲ ਬੋਲਣਾ, ਹੰਕਾਰ ਬਿਲਕੁਲ ਵੀ ਨਹੀਂ ਹੈ, ਨੋਰਮਲ ਰਹਿਣਾ।
ਤੁਹਾਡੇ ਹੋਰ ਕੋਈ ਕੋਈ ਐਸਾ ਐਕਸਪੀਰੀਅੰਸ ਸਾਂਝਾ ਕਰਨਾ ਚਾਹੁੰਦੇ ਹੋ ਜਿਹੜਾ ਤੁਹਾਡੀ ਜ਼ਿੰਦਗੀ 'ਚ ਤੁਹਾਨੂੰ ਬਹੁਤ ਯਾਦ, ਔਰ ਜਦੋਂ ਦੁਨੀਆ ਤੋਂ ਗਏ ਹੈ ਉਹ ਉਸ ਦਿਨ ਕੀ ਵਾਕਿਆ ਸੀਗਾ ਤੁਹਾਨੂੰ
ਉਹ ਮੈਂ ਉਹਨਾਂ ਦਾ ਅਖੀਰਲਾ ਜਿਹੜਾ ਟਾਈਮ ਦੇਖਿਆ, ਮੈਨੂੰ ਉੱਥੋਂ ਇਹ ਰਿਅਲਾਈਜ਼ ਹੋਇਆ ਵੀ ਉਹਨਾਂ ਨੂੰ ਨਾ ਪਤਾ ਸੀ ਆਪਦੇ ਜਾਣ ਦਾ।
ਪਤਾ ਸੀ?
ਹਾਂ, ਮੈਂ ਅਖੀਰਲੇ ਟਾਈਮ ਤੇ ਵੀ ਕੁਦਰਤੀ ਇੱਕ ਨਾ ਬੌਬੀ ਨਾਮ ਦਾ ਸਿੰਘ ਸੀ ਰੁੜਕੀ ਦਾ, ਹਜੇ ਵੀ ਹੈ ਉਹ। ਉਹ ਜਿੱਥੇ ਵੀ ਜਾਂਦੇ ਸੀਗੇ ਮਸਕੀਨ ਜੀ, ਉਹ ਫਲਾਵਰਾਂ ਦੀ ਨਾ ਸਜਾਵਟ ਕਰਦਾ ਸੀ ਅੱਗੇ, ਤੇ ਅਸੀਂ ਸਾਰਿਆਂ ਨੇ ਉਹਦਾ ਨਾਮ ਰੱਖਿਆ ਸੀ ਬੌਬੀ ਫਲਾਵਰ। ਉਹਨੇ ਮੈਨੂੰ ਫੋਨ ਕੀਤਾ ਵੀ ਮਸਕੀਨ ਜੀ ਨੇ ਨਾ ਉੱਥੇ ਆਉਣਾ ਪਟਨਾ ਸਾਹਿਬ ਦੋ ਫਰਵਰੀ ਨੂੰ, ਕਹਿੰਦਾ ਵੀ ਤੂੰ ਚੱਲ। ਮੈਂ ਕਿਹਾ ਮੈਂ ਕਦੀ ਪੁੱਛੇ ਬਿਨਾਂ ਉਹਨਾਂ ਨੂੰ, ਉਹਨਾਂ ਦੀ ਆਗਿਆ ਤੋਂ ਬਿਨਾਂ ਗਿਆ ਨਹੀਂ ਹੈਗਾ। ਕਹਿੰਦਾ ਨਹੀਂ ਤੂੰ ਚੱਲ ਮੇਰੇ ਨਾਲ। ਮੈਂ ਉਹਦੇ ਕਹੇ ਤੇ ਚਲਾ ਗਿਆ, ਉੱਥੇ ਰਹੇ ਪਟਨਾ ਸਾਹਿਬ। ਫਿਰ ਪਟਨਾ ਸਾਹਿਬ ਤੋਂ ਕਾਨਪੁਰ ਆ ਗਏ ਜਿੱਥੇ ਉੱਥੇ, ਤੇ ਕਾਨਪੁਰ ਆ ਕੇ ਨਾ ਇੱਕ ਦਿਨ ਉਹ ਹਾਜ਼ਰੀ ਭਰਨ ਜਾਂਦੇ ਸੀ ਘਰਾਂ ਦੇ ਵਿੱਚ ਵੀ, ਸਵੇਰੇ ਪ੍ਰਸ਼ਾਦਾ, ਦੁਪਹਿਰੇ ਪ੍ਰਸ਼ਾਦਾ, ਤੇ ਉਹ ਕਥਾ ਕਰਕੇ ਆਏ ਤੇ ਤੁਰੇ ਆਉਂਦੇ ਆਉਂਦਿਆਂ ਕਹਿੰਦੇ ਨਾ ਮੈਂ ਫੋਨ ਕਟਾ ਦੇਣਾ।
ਹੂੰ।
ਅਠਾਨਵੇਂ ਇੱਕ ਸੌ ਦੋ ਸੱਤਰ ਇੱਕ ਸੌ ਚਾਲੀ ਉਹਨਾਂ ਦਾ ਨੰਬਰ ਸੀ। ਹੁਣ ਅਸੀਂ ਮੈਂ ਹੁਣ ਨਾਲ ਤੁਰਿਆ ਆਉਂਦਿਆਂ ਮੈਂ ਸ਼ੱਕ ਕੀਤਾ, ਮੈਂ ਕਿਹਾ ਹੁਣ ਗਿਆਨੀ ਜੀ, ਹੁਣ ਹੁਣ ਬੰਦਾ ਨਹੀਂ ਨਾ ਸੋਚਦਾ ਵੀ ਇਹ ਕਿਹੜੇ ਲਹਿਜੇ ਤੋਂ ਗੱਲ ਕਹਿ ਰਹੇ ਹੈ। ਮੈਂ ਕਿਹਾ ਵੀ ਇਹ ਸੋਚ, ਮੈਂ ਤਾਂ ਇਹ ਸਮਝਿਆ ਵੀ ਇਹ ਹੁਣ ਆਪਦਾ ਇਹ ਫੋਨ ਕਟਾ ਕੇ ਨਾ ਨਵਾਂ ਨੰਬਰ ਲੈਣਗੇ। ਮੈਂ ਕਿਹਾ ਸਾਰੀ ਦੁਨੀਆ ਦੇ ਵਿੱਚ ਇਹਨਾਂ ਦੇ ਕੋਲੇ ਇਹਨਾਂ ਦਾ ਨੰਬਰ ਹੈ, ਇੰਨੇ ਇਹਨਾਂ ਨੂੰ ਫੋਨ ਆਉਂਦੇ। ਮੈਂ ਕਿਹਾ ਸੰਗਤਾਂ ਕਿਵੇਂ ਇਹਨਾਂ ਦਾ ਨਵਾਂ ਨੰਬਰ ਲੈਣ ਤੇ ਕਿੰਨਾ ਟਾਈਮ ਲੱਗ ਜਾਊਗਾ। ਹੁਣ ਮੈਨੂੰ ਕੀ ਪਤਾ ਵੀ ਉਹ ਕਿਹੜੇ ਫੋਨ ਕਟਾਉਣ ਦੀ ਗੱਲ ਕਰ ਰਹੇ ਹੈ। ਕਹਿੰਦੇ ਮੈਂ ਆਪਣਾ ਨੰਬਰ ਕਟਾ ਦੇਣਾ। ਫਿਰ ਉਹ ਕੁਦਰਤੀ ਉਹ ਮੈਂ ਉਹਨਾਂ ਦੇ ਨਾਲ ਇੱਕ ਦਿਨ ਨਾ ਅਸੀਂ ਕਿਸੇ ਜਗ੍ਹਾ ਤੇ ਕਥਾ ਕਰਨ ਗਏ ਤੇ ਮੈਂ ਵਾਪਸ ਹੀ ਆ ਗਿਆ। ਨਹੀਂ ਉਹ ਸਾਰਿਆਂ ਨੂੰ ਟਾਈਮ ਦਿੰਦੇ ਸੀ ਦਸ ਦਸ ਮਿੰਟ। ਤੇ ਜਦੋਂ ਮੈਂ ਉਹਨਾਂ ਦੇ ਨਾਲ ਹੀ ਨਿਸ਼ਾਨ ਸਿੰਘ ਡਰਾਈਵਰ ਸੀ ਉਹਨਾਂ ਦਾ, ਤੇ ਉਹ ਉਹਦੇ ਨਾਲ ਮੇਰੀ ਕਾਫੀ ਸੀ, ਤੇ ਉਹ ਅਸੀਂ ਨਿਸ਼ਾਨ ਸਿੰਘ ਮਸਕੀਨ ਜੀ ਮੈਂ ਮਗਰ ਬੈਠਾ ਆ ਗਏ। ਤੇ ਜਦੋਂ ਹੀ ਅਸੀਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਜਿੱਥੇ ਠਹਿਰੇ ਹੋਏ ਸੀ ਉਹ, ਇੰਨੇ ਨੂੰ ਇੱਕ ਲਖਨਊ ਤੋਂ ਪਰਿਵਾਰ ਆਇਆ ਤੇ ਉਹ ਮਸਕੀਨ ਜੀ ਆਪਣੇ ਕਮਰੇ ਜਾ ਕੇ ਆਰਾਮ ਕਰਨ ਲੱਗੇ। ਤੇ ਮੈਂ ਕਿਹਾ ਵੀ ਮੈਂ ਆਪਦੇ ਮਨ 'ਚ, ਉਹ ਪਰਿਵਾਰ ਥੱਲੇ ਹੀ ਸੀ ਹਜੇ, ਮੈਂ ਸੋਚਿਆ ਮੈਂ ਜਾ ਕੇ ਦੱਸਾਂ ਮਸਕੀਨ ਜੀ ਨੂੰ। ਮੈਂ ਗਿਆਨੀ ਜੀ ਨੂੰ ਦੱਸਿਆ ਜਾ ਕੇ, ਮੈਂ ਕਿਹਾ ਗਿਆਨੀ ਜੀ ਲਖਨਊ ਤੋਂ ਪਰਿਵਾਰ ਮਿਲਣ ਵਾਸਤੇ ਆਇਆ।
ਇਹ ਹੈਗੀ ਗੱਲ ਪੰਦਰਾਂ ਤਰੀਕ ਦੀ ਹੋਣੀ ਹੈ ਤੇ ਉਹ ਅਠਾਰਾਂ ਤਰੀਕ ਨੂੰ ਪੂਰਾ। ਉਹ ਮੈਨੂੰ ਕਹਿੰਦੇ ਵੀ ਗੁਰਜੀਤ ਸਿੰਘ ਛੇਤੀ ਛੇਤੀ ਬੁਲਾ ਲਾ, ਮੈਂ ਮੁੜ ਕੇ ਸੌਂ ਜਾਣਾ।
ਹੂੰ।
ਹੁਣ ਉਹ ਜਿਹੜੀਆਂ ਮੈਂ ਜਿਹੜੇ ਦੋ ਤਿੰਨ ਅਨੁਭਵ ਕੀਤੇ, ਮੈਨੂੰ ਇਹ ਲੱਗਿਆ ਵੀ ਇਹਨਾਂ ਦੀਆਂ ਉਹ ਗੱਲਾਂ ਮੈਨੂੰ ਬਾਅਦ 'ਚ ਸਮਝ ਆਈਆਂ। ਫਿਰ ਇੱਕ ਉਹਨਾਂ ਨੇ ਇਸ ਕਥਾ ਦੀ ਸਮਾਪਤੀ ਤੇ ਵੀ ਕਿਹਾ, ਜਿਹੜੀ ਲਾਵਾਂ ਦੀ ਕਥਾ ਕੀਤੀ, ਉਹ ਮੈਂ ਬਿਲਕੁਲ ਉਹਨਾਂ ਉੱਥੇ ਨਾ ਇਹ ਥੜਾ ਬਣਿਆ ਪ੍ਰਕਾਸ਼ ਹੈ, ਤਾਬਿਆ 'ਚ ਬਹਿ ਕੇ ਉਹਨਾਂ ਨੇ ਕੀਤੀ, ਮੈਂ ਉਹਨਾਂ ਦੇ ਥੱਲੇ ਹੀ ਬੈਠਾ ਸੀ ਨਾਲ ਹੀ।
ਅੱਛਾ। ਹੂੰ।
ਉਹਨਾਂ ਨੇ ਜਦੋਂ ਸਮਾਪਤੀ ਕੀਤੀ ਤੇ ਮੈਂ ਉਹਦੇ ਬਾਅਦ ਹੁਕਮਨਾਮਾ ਵੀ ਲਿਆ ਤੇ ਉਹ ਮਸਕੀਨ ਜੀ ਉੱਥੇ ਕਹਿੰਦੇ ਆ ਵੀ ਅੱਜ ਤੋਂ ਬਾਅਦ ਮੇਰੀ ਕਥਾ ਸਮਾਪਤ, ਵੀ ਗੁਰੂ ਦਾ ਸ਼ਬਦ ਸਮਾਪਤ ਨਹੀਂ ਹੈ।
ਅੱਛਾ।
ਹਾਂ, ਕਦੀ ਨਹੀਂ, ਅੱਜ ਤੋਂ ਬਾਅਦ ਉਹਨਾਂ ਨੇ ਇਹ ਨਹੀਂ ਕਿਹਾ। ਲਾਸਟ ਉੱਥੇ ਉਸ ਕਥਾ ਚੀਜ਼। ਔਰ ਇੱਕ ਹੋਰ ਚੀਜ਼ ਵੀ ਦੇਖੀ ਜਿਹੜੀ ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਨੇ ਅੱਜ ਅੱਗੇ ਜਦੋਂ ਮੰਜੀ ਸਾਹਿਬ ਕਥਾ ਕਰਦੇ ਸੀ, ਉਹ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੋਂ ਲੈ ਕੇ ਦੀਵਾਲੀ ਤੱਕ ਜਦੋਂ ਸਰੋਪੇ ਮਿਲਦੇ ਸੀ ਨਾ, ਉਹ ਇਕੱਲਾ ਉਹਨਾਂ ਨੂੰ ਮਿਲਦਾ ਸੀ, ਦਰਬਾਰ ਸਾਹਿਬ ਵੱਲੋਂ ਉਹਨਾਂ ਦਾ ਸਨਮਾਨ ਹੁੰਦਾ ਸੀ। ਉਸ ਸਾਲ ਉਹਨਾਂ ਨੇ ਜਿਹੜੇ ਦੋ ਹਜ਼ਾਰ ਚਾਰ ਦੇ ਵਿੱਚ ਸਾਰੇ ਆਪਦੇ ਸਾਥੀਆਂ ਨੂੰ ਇਕੱਲੇ ਇਕੱਲੇ ਨੂੰ ਸਰੋਪਾ ਦਵਾਇਆ। ਮੈਨੂੰ ਵੀ ਉੱਥੇ ਮਿਲਿਆ ਉਸ ਟਾਈਮ ਤੇ, ਜਿਹੜੇ ਵੀ ਨਾਲ ਸਿੰਘ ਸੀਗੇ ਉੱਥੇ ਸਾਰਿਆਂ ਨੂੰ ਸਰੋਪਾ ਦਵਾਇਆ, ਬਾਕੀ ਪਰਿਵਾਰ ਨੂੰ ਵੀ ਮਿਲਿਆ। ਨਹੀਂ ਅੱਗੇ ਕਦੀ ਇਕੱਲੇ ਉਹਨਾਂ ਦਾ ਹੀ ਸਨਮਾਨ ਹੁੰਦਾ ਸੀ। ਉਹ ਅਖੀਰਲਾ ਟਾਈਮ ਜੋ ਉਹ ਗੁਰਬਾਣੀ
ਉਹ ਤੁਹਾਡੇ ਵਾਸਤੇ ਕਿੰਨਾ ਇਮੋਸ਼ਨਲ ਜਦੋਂ ਤੁਹਾਨੂੰ ਖਬਰ ਮਿਲਦੀ ਹੈ?
ਨਹੀਂ ਮੈਨੂੰ ਬੜੀ, ਕਿਉਂਕਿ ਮੇਰਾ ਮੈਨੂੰ ਉਹਨਾਂ ਦੇ ਸੰਸਕਾਰ ਦੇ ਉੱਪਰ ਨਾ ਇੱਕ ਸਿੰਘ ਮਿਲਿਆ, ਉਹ ਮੈਨੂੰ ਜਾਣਦਾ ਸੀ ਪਹਿਲਾਂ, ਉਹ ਬੜਾ ਅਪਸੈਟ ਸੀਗਾ ਬੜੀ। ਮੈਂ ਪਹਿਲਾਂ ਉਹ ਮੈਨੂੰ ਅਪਸੈਟ ਆ ਕੇ ਕਹਿੰਦਾ ਵੀ ਮੈਂ ਨਾ ਕਹਿੰਦਾ ਮੈਂ ਮਸਕੀਨ ਜੀ ਨੂੰ ਸੁਣਿਆ ਸਾਲ ਡੇਢ ਸਾਲ, ਕਹਿੰਦਾ ਯਾਰ ਮੈਨੂੰ ਕੁਝ ਵੀ ਸਮਝ ਨਹੀਂ ਆਈ, ਕਹਿੰਦਾ ਮੈਂ ਸੁਣਨਾ ਛੱਡਤਾ।
ਹੂੰ।
ਕਹਿੰਦਾ ਹੁਣ ਮੈਂ ਫੇਰ ਦੁਬਾਰਾ ਸੁਣਨ ਲੱਗਿਆ ਸੀ, ਕਹਿੰਦਾ ਹੁਣ ਮੈਨੂੰ ਸਮਝ ਆਉਣ ਲੱਗੇ ਸੀ, ਕਹਿੰਦਾ ਲੈ ਹੁਣ ਉਹ ਚਲਾਣਾ ਵੀ ਕਰ ਗਏ। ਉਹ ਮੈਨੂੰ ਕਹਿੰਦਾ, ਫਿਰ ਉਹ ਮੈਨੇ ਉਹਨੇ ਮੇਰੇ ਤੇ ਸਵਾਲ ਕਰਤਾ, ਮੈਨੂੰ ਕਹਿੰਦਾ ਵੀ ਗੁਰਜੀਤ ਸਿੰਘ ਮਸਕੀਨ ਜੀ ਚਲੇ ਗਏ, ਤੈਨੂੰ ਕੋਈ ਦੁੱਖ ਹੋਇਆ?
ਹੂੰ।
ਮੈਂ ਕਿਹਾ ਮੈਨੂੰ ਕੋਈ ਦੁੱਖ ਨਹੀਂ ਹੋਇਆ।
ਨਹੀਂ ਹੋਇਆ।
ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਮੈਨੂੰ ਕੋਈ ਦੁੱਖ ਨਹੀਂ ਹੋਇਆ। ਉਹ ਫਿਰ ਹੋਰ ਪਰੇਸ਼ਾਨ ਹੋ ਗਿਆ ਵੀ ਕਹਿੰਦਾ ਯਾਰ ਤੈਨੂੰ ਦੁੱਖ ਨਹੀਂ ਹੋਇਆ। ਮੈਂ ਉਹਨੂੰ ਜਿਹੜੀ ਗੱਲ ਕਹੀ, ਮੈਂ ਕਿਹਾ ਯਾਰ ਮੈਨੂੰ ਤਾਂ ਉਹਨਾਂ ਨੂੰ ਮਿਲ ਕੇ ਖੁਸ਼ੀ ਇੰਨੀ ਹੋਈ ਵੀ ਜੇ ਮੈਂ ਇਹਨੂੰ ਜ਼ਿੰਦਗੀ 'ਚ ਉਹ ਨਾ ਮਿਲਦੇ, ਮੈਂ ਕਿਹੜਾ ਹਾਈ ਕੋਰਟ ਕੇਸ ਕਰ ਦੇਣਾ ਸੀ ਵੀ ਮੈਨੂੰ ਮਸਕੀਨ ਜੀ ਮਿਲੇ ਨਹੀਂ ਹੈਗੇ। ਮੈਂ ਕਿਹਾ ਮੈਨੂੰ ਤਾਂ ਇੰਨਾ ਹੀ ਬੜਾ ਵੀ ਮੈਨੂੰ ਉਹ ਡੇਢ ਸਾਲ ਮਿਲ ਗਏ, ਮੈਨੂੰ ਤਾਂ ਇਸ ਚੀਜ਼ ਦਾ ਹੀ। ਮੈਂ ਕਿਹਾ ਜੇ ਨਾ ਮਿਲਦੇ ਫੇਰ ਫਿਰ ਮੈਂ ਕਿਹੜਾ ਹਾਈ ਕੋਰਟ ਕੇਸ ਕਰ ਦਿੰਦਾ।
ਹੂੰ। ਇਹ ਫਰਕ ਪੈਂਦਾ, ਜਿਵੇਂ ਆਪਾਂ ਕਹਿੰਦੇ ਆ ਐਨਰਜੀਜ਼ ਹੁੰਦੀਆਂ, ਜਿਵੇਂ ਕਹਿੰਦੇ ਆ ਕਿ ਮਨੁੱਖ ਜਿਹੜਾ ਜਿਹੋ ਜਿਹੀ ਆਪਾਂ ਸੰਗਤ ਕਰਦੇ ਆ ਉਹ ਜਿਹਾ ਅਸਰ ਪੈਂਦਾ। ਤੁਹਾਡੇ ਤੇ ਫਰਕ ਪਿਆ ਕਿ ਤੁਸੀਂ ਮਸਕੀਨ ਜੀ ਦੀ ਸੰਗਤ ਕੀਤੀ ਤਾਂ ਉਹੋ ਜਿਹਾ ਅਸਰ ਪੈਂਦਾ?
ਨਹੀਂ, ਉਹਨਾਂ ਤੋਂ ਉਹਨਾਂ ਐਨਰਜੀ ਤਾਂ ਉਹਨਾਂ ਦੀ ਇੰਨੀ ਸੀ ਵੀ ਜਦੋਂ ਤਾਈਂ ਉਹਨਾਂ ਦੇ ਨਾਲ ਵਿਚਰਦੇ ਸੀ ਵੀ ਉਹ ਇੰਨੇ ਸਫ਼ਰ 'ਚ ਰਹਿੰਦੇ ਸੀ ਵੀ ਇੱਥੋਂ ਉੱਥੇ ਜੀ, ਕਦੀ ਕਾਨਪੁਰ ਤੋਂ ਫਿਰੋਜ਼ਪੁਰ ਆ ਗਏ, ਫਿਰੋਜ਼ਪੁਰ ਤੋਂ ਬੰਬੇ, ਬੰਬੇ ਤੋਂ ਬੰਗਲੌਰ ਚਲੇ ਗਏ।
ਹੂੰ।
ਮੈਨੂੰ ਯਾਦ ਆ ਅਸੀਂ ਦਿੱਲੀ ਤੋਂ, ਉਹ ਤਾਂ ਕਈ ਥਾਵਾਂ 'ਤੇ ਕਥਾ ਕਰਕੇ ਪਹੁੰਚੇ ਸੀ ਬੰਗਲੌਰ, ਅਸੀਂ ਦਿੱਲੀ ਤੋਂ ਕਈ ਜਾਣੇ ਬੰਗਲੌਰ ਰਾਤ ਨੂੰ ਚੜ੍ਹੇ, ਦੋ ਦਿਨਾਂ ਦੇ ਸਫ਼ਰ ਤੋਂ ਬਾਅਦ ਤੀਜੇ ਦਿਨ ਪਹੁੰਚੇ ਅਸੀਂ ਉੱਥੇ, ਪਰ ਸਾਨੂੰ ਥਕਾਵਟ ਹੀ ਨਹੀਂ ਲੱਗਦੀ ਸੀ ਉਹਨਾਂ ਦੇ ਨਾਲ ਰਹਿੰਦਿਆਂ।
ਵੀ ਮਸਕੀਨ ਜੀ ਦੇ ਨਾਲ ਉਹਨਾਂ ਦੀ ਕਥਾ ਸੁਣਨੀ, ਉਹਨਾਂ ਦੇ ਸਾਹਮਣੇ ਦਸ ਦਸ ਮਿੰਟ ਕਥਾ ਕਰਨੀ, ਟਾਈਮ ਦਿੰਦੇ ਸੀ, ਬਹਿ ਕੇ ਸੁਣਦੇ ਵੀ ਸੀ, ਕਈ ਵਾਰੀ ਸਾਹਮਣੇ ਆ ਜਾਂਦੇ ਸੀ, ਸੁਣਦੇ ਸੀ ਬਹਿ ਕੇ ਕਥਾ, ਉਹ ਟਾਈਮ ਦਿੰਦੇ ਸੀ ਉਹ ਬਸ ਵੀ ਦਸ ਮਿੰਟ ਕਥਾ ਕਰੋ ਜਿੱਥੇ ਵੀ ਮੈਂ ਕਥਾ ਕਰਦਾ।
ਹੂੰ ਕੋਈ ਸਪਿਰਚੁਅਲ ਗੱਲ ਦੱਸੋ ਜਿਹੜੀ ਕਦੇ ਤੁਸੀਂ ਮਹਿਸੂਸ ਕੀਤੀ ਜਾਂ ਉਹਨਾਂ ਨੇ ਕਦੇ ਆਪ ਦਾ ਕੋਈ ਵਾਕਿਆ ਦੱਸਿਆ ਹੋਵੇ ਜਾਂ ਕੋਈ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੋਵੇ।
ਉਹ ਹਾਂ, ਉਹ ਪਟਨਾ ਸਾਹਿਬ ਉੱਥੇ ਉਹ ਸਾਰੇ ਇੰਡੀਕੇਸ਼ਨ ਹੀ ਦੇ ਰਹੇ ਸੀ, ਜਾਂ ਜਿਹੜੇ ਕਮਰੇ ਦੇ ਵਿੱਚ ਸੀ ਉਹ ਕਹਿੰਦੇ ਨਾ ਵੀ ਮੈਂ ਐਤਕੀ ਬਾਹਰ ਸੀਗਾ ਤੇ ਬਾਹਰ ਨਾ ਮੈਨੂੰ ਇੱਕ ਪੰਡਤ ਮਿਲ ਪਿਆ, ਜਦੋਂ ਆਏ ਸੀ ਅਮਰੀਕਾ ਤੋਂ ਜਨਵਰੀ ਦੇ ਲਾਸਟ ਐਂਡ 'ਚ ਨਾ, ਉਹ ਫਰੀਮੌਂਟ ਗਏ ਹੋਏ ਸੀ, ਤੇ ਉਹ ਕਹਿੰਦੇ ਵੀ ਪੰਡਤ ਕਹਿੰਦੇ ਮੇਰੇ ਖਹਿੜੀ ਪੈ ਗਿਆ, ਕਹਿੰਦਾ ਵੀ ਮੈਂ ਜੀ ਤੁਹਾਡਾ ਹੱਥ ਦੇਖਣਾ ਹੀ ਦੇਖਣਾ। ਕਹਿੰਦੇ ਮੈਂ ਕਿਹਾ ਵੀ ਮੈਂ ਤਾਂ ਯਕੀਨ ਹੀ ਨਹੀਂ ਕਰਦਾ ਇਹਨਾਂ ਚੀਜ਼ਾਂ 'ਚ। ਕਹਿੰਦਾ ਵੀ ਉਹ ਹੱਥ ਦੇਖ ਕੇ ਤੇ ਮੈਨੂੰ ਸਾਨੂੰ ਮੈਨੂੰ ਕਹਿਣ ਲੱਗਿਆ ਵੀ ਨਾ ਵੀ ਮਸਕੀਨ ਜੀ ਤੁਸੀਂ ਅੱਗੇ ਅੱਗੇ ਚੱਲ ਰਹੇ ਹੋ, ਤੁਹਾਡੇ ਮਗਰ ਬੜਾ ਇਕੱਠ ਚੱਲ ਰਿਹਾ।
ਹੂੰ
ਤੇ ਫਿਰ ਉਹੀ ਗੱਲ ਹੋਈ ਵੀ ਇਹ ਗੱਲ ਉਹਨਾਂ ਨੇ ਦੱਸੀ ਹੈ ਦੋ ਤਿੰਨ ਤਰੀਕ, ਦੋ ਤਿੰਨ ਦੋ ਤਰੀਕ ਨੂੰ, ਤੇ ਅਠਾਰਾਂ ਅਠਾਰਾਂ ਤਰੀਕ ਨੂੰ ਚਲਾਣਾ ਕਰ ਗਏ। ਫਿਰ ਜਦੋਂ ਸੰਸਕਾਰ ਹੋਇਆ ਫਿਰ ਉਹਨਾਂ ਦੇ ਘਰ ਤੋਂ ਲੈ ਕੇ ਇਕੱਠ ਗਿਆ ਉਹਨਾਂ ਦੇ ਜਿੱਥੇ ਉਹਨਾਂ ਨੇ ਸਥਾਨ ਬਣਾਇਆ ਸੀ ਨਵਾਂ ਸਮਾਗਮ ਦੇ ਵਾਸਤੇ।
ਤਾਂ ਉਸ ਗੱਲ ਨੂੰ ਐ ਰਿਲੇਟ ਕਰਦੇ ਹੋ ਤੁਸੀਂ?
ਹਾਂ, ਵੀ ਮੈਂ ਤਾਂ ਉਹ ਸਾਰੀਆਂ ਇੰਡੀਕੇਸ਼ਨਸ ਦੇ ਉਹ ਕਈ, ਕਿਉਂਕਿ ਉਹ ਗੱਲਾਂ ਜਿਹੜੀਆਂ ਉਸ ਟਾਈਮ ਤੇ ਸਮਝ ਨਹੀਂ ਆਈਆਂ ਵੀ ਉਹ ਕੀ ਇੰਡੀਕੇਸ਼ਨ ਕਰ ਰਹੇ।
ਤਾਂ ਇਹ ਪੋਸੀਬਲ ਹੈ ਕਿ ਕਿਸੇ ਬੰਦੇ ਨੂੰ ਆਪਦੀ ਮੌਤ ਦਾ ਇੰਡੀਕੇਸ਼ਨ ਪਹਿਲਾਂ ਹੋ ਜੇ? ਕੋਈ ਇੰਨਾ ਬ੍ਰਹਮ ਗਿਆਨੀ ਹੋ ਸਕਦਾ ਵੀ ਉਹਨੂੰ ਪਤਾ ਲੱਗ ਜੇ ਕਿ ਹੁਣ ਮੈਂ ਜਾਣ ਵਾਲਾ ਦੁਨੀਆ ਤੋਂ?
ਬਿਲਕੁਲ, ਉਹ ਤਾਂ ਕਹਿੰਦੇ ਵੀ ਕਮ ਸੇ ਕਮ ਗੁਰਬਾਣੀ 'ਚ ਬਾਬਾ ਫਰੀਦ ਦਾ ਜ਼ਿਕਰ ਹੈ ਵੀ ਵੀ ਇੰਨੀ ਲੋਇਣੀ ਦੇਖਦਿਆਂ ਮਲਕ ਬੈਠਾ ਆਏ, ਵੀ ਇਹਨਾਂ ਅੱਖਾਂ ਦੇ ਦੇਖਦਿਆਂ ਦੇਖਦਿਆਂ ਮੌਤ ਸਾਹਮਣੇ ਦਿਖਾਈ ਪੈ ਜਾਂਦੀ ਹੈ। ਬੜੇ ਬੜੇ ਜਾਣਿਆਂ ਨੇ ਇਹ ਚੀਜ਼ਾਂ ਦੱਸੀਆਂ ਨੇ ਆਪਦੇ ਐਂਡ ਦੀਆਂ। ਜਿਵੇਂ ਦੀ ਆਪਣੇ ਇੱਥੇ ਇੱਕ ਹੋਏ ਨੇ ਫਤਿਹਗੜ੍ਹ ਸਾਹਿਬ, ਜਿਨ੍ਹਾਂ ਨੇ ਸੰਤਾਂ ਨੇ ਚਲਾਣਾ ਕੀਤਾ ਸੀ, ਉਹ ਲੰਬੀ ਦਾੜ੍ਹੀ ਸੀ, ਕਾਲਾ, ਉਹ ਕਹਿੰਦੇ ਸੀ ਵੀ ਮੈਂ ਗੱਤਕਾ ਖੇਡਦਿਆਂ ਹੋਏ ਜਾਊਂਗਾ, ਉਹ ਗੱਤਕਾ ਖੇਡਦਿਆਂ ਹੋਏ ਗਏ ਹੈ।
ਅੱਛਾ, ਬਾਣੀ ਦੇ ਹਵਾਲੇ ਨਾਲ ਇਹ ਗੱਲ ਠੀਕ ਜਾਪਦੀ ਹੈ ਤੁਹਾਨੂੰ ਬਾਣੀ ਕਿ ਕੋਈ ਬੰਦਾ ਇੰਨਾ ਬ੍ਰਹਮ ਗਿਆਨੀ ਕਿ ਉਹਨੂੰ, ਜਿਵੇਂ ਆਪਾਂ ਤਾਂ ਕਹਿੰਦੇ ਹਾਂ ਕਿ ਸਾਨੂੰ ਪਤਾ ਹੀ ਨਹੀਂ ਕਿਹੜੇ ਪਲ ਮੌਤ ਆਉਣੀ ਹੈ।
ਹਾਂ, ਪਤਾ ਬਿਲਕੁਲ ਪਤਾ ਚੱਲ ਜਾਂਦਾ ਜਿਹੜਾ ਬੰਦਾ ਮੰਨਦੇ। ਹਾਂ, ਪਰ ਜਿਹੜੇ ਬੰਦੇ ਮੌਤ ਨੂੰ ਮੰਨ ਲੈਂਦੇ ਐ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤਉ ਆਓ ਹਮਾਰੇ ਪਾਸ, ਜਿਹੜੇ ਮੌਤ ਨੂੰ ਮੰਨ ਲੈਂਦੇ ਐ ਉਹ ਬੰਦੇ ਫਿਰ ਉਹਨਾਂ ਨੂੰ ਪਤਾ ਚੱਲ ਜਾਂਦਾ ਵੀ ਅਸੀਂ ਸਰੀਰ ਕਿਹੜੇ ਵੇਲੇ ਛੱਡਣਾ ਹੈ। ਔਰ ਤੇ ਇੱਥੋਂ ਤੱਕ ਹੈਗਾ ਵੀ ਜਿਹੜੇ ਬੰਦੇ ਜਿਵੇਂ ਦੀ ਹੁਣ ਉੱਥੇ ਗੁਰੂ ਹਰਰਾਏ ਸਾਹਿਬ ਜਦੋਂ ਕਰਤਾਰਪੁਰ ਸਾਹਿਬ ਮਨਾ ਰਹੇ ਸੀ ਸਮਾਗਮ, ਤੇ ਇੱਕ ਪੰਡਤ ਉਹਨਾਂ ਦੇ ਕੋਲੇ, ਉਹ ਪੰਡਤ ਦਾ ਲੜਕਾ ਮਰ ਗਿਆ ਤੇ ਉਹ ਲੈ ਕੇ ਆਏ ਉਹਨਾਂ ਦੇ ਕੋਲੇ, ਤੇ ਉਹ ਸਾਰੇ ਕਹਿਣ ਲੱਗੇ ਜੀ ਜਿਉਂਦਾ ਕਰੋ, ਜਿਉਂਦਾ ਕਰੋ।
ਹੂੰ
ਤੇ ਮਹਾਰਾਜ ਕਹਿੰਦੇ ਵੀ ਇਹ ਤਾਂ ਕੁਦਰਤ ਦੀ ਭਾਣਾ ਹੈ। ਫਿਰ ਸੰਗਤਾਂ ਹਟੀਆਂ ਹੀ ਨਹੀਂ ਜੀ, ਇਕਲੌਤਾ ਹੈਗਾ ਵੀ ਤੁਸੀਂ ਜਿਉਂਦਾ ਕਰੋ। ਉਹ ਕਹਿੰਦੇ ਫਿਰ ਜਾਓ ਕੋਈ ਇਹਦੀ ਜਗ੍ਹਾ ਤੇ।
ਅੱਛਾ,
ਹਾਂ, ਫਿਰ ਭਾਈ ਭਗਤੂ ਦੇ ਅੰਸ਼ਵੰਸ਼ ਬਾਬਾ ਜੀਵਨ ਸਿੰਘ, ਉਹ ਬਾਹਰ ਜਾ ਕੇ ਉਹਦਾ ਥੋੜ੍ਹੀ ਦੇਰ ਬਾਅਦ ਜਦੋਂ ਦੀਵਾਨ ਦੇ ਵਿੱਚੋਂ ਲੜਕਾ ਜਿਉਂਦਾ ਹੋ ਗਿਆ, ਤੇ ਉਹ ਕਹਿੰਦੇ ਵੀ ਤੁਸੀਂ ਪਤਾ ਕਰੋ ਵੀ ਕਿਹੜੇ ਬੰਦੇ ਨੇ ਸਰੀਰ ਛੱਡਿਆ। ਜਦੋਂ ਦੇਖਿਆ ਵੀ ਭਾਈ ਜੀਵਨ ਸਿੰਘ ਨੇ ਸਰੀਰ ਛੱਡਤਾ, ਉਹ ਕਹਿੰਦੇ ਵੀ ਤੁਸੀਂ ਮੇਰਾ ਪੁੱਤਰ ਲੈ ਲਿਆ।
ਹੂੰ।
ਵੀ ਬੰਦਾ ਇੱਥੋਂ ਤੱਕ ਵੀ ਹੋ ਸਕਦਾ ਵੀ ਆਪਦੇ ਸਵਾਸ ਕਿਸੇ ਨੂੰ ਦੇ ਦੇਵੇ, ਸੋ ਸਵਾਸਾਂ ਦੀ ਪੂੰਜੀ ਵੀ ਦੇ ਸਕਦਾ।
ਅੱਛਾ, ਇਹ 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 ਗੁਰਬਾਣੀ ਦਾ ਹਵਾਲਾ ਹੈ ਜਾਂ ਫਿਰ ਇਹ ਇਹ ਕਿਤੇ ਮਤਲਬ ਇਤਿਹਾਸਕ ਘਟਨਾ?
ਇਹ ਇਤਿਹਾਸਕ ਘਟਨਾ ਹੈ, ਇਤਿਹਾਸਕ ਘਟਨਾ ਹੈ। ਮੌਤ ਦਾ ਉਹਨਾਂ ਨੂੰ ਪਤਾ ਚੱਲ ਜਾਂਦਾ ਜਿਹੜੇ ਬੰਦੇ ਨੇ ਜਿਵੇਂ ਦੀ ਵੀ, ਜਾਂ ਜਿਵੇਂ ਦੀ ਤੁਸੀਂ ਸੰਤ ਜਰਨੈਲ ਸਿੰਘ ਉਹਨਾਂ ਦਾ ਦੇਖੋ, ਕਹਿੰਦੇ ਵੀ ਇਹ ਨਾ ਖਿਆ ਵਹਿਮ 'ਚ ਪੈ ਜਾਓ ਵੀ ਮੈਨੂੰ ਦੋ ਜਾਂ ਇੱਥੇ ਵੀਹ ਜਾਂ ਹਜ਼ਾਰ ਬੰਦਾ ਆ ਜਾਊਗਾ ਵੀ ਮੈਨੂੰ ਜਿਉਂਦੇ ਨੂੰ ਕੋਈ ਫੜ ਕੇ ਨਹੀਂ ਲਿਜਾ ਸਕਦਾ।
ਹੂੰ।
ਉਹ ਇਹ ਗੱਲ ਦੱਸਦੇ ਵੀ ਉਹ ਕਹਿੰਦੇ ਵੀ ਜਿਉਂਦੇ ਜੀ ਮੈਨੂੰ ਕੋਈ ਫੜ ਹੀ ਨਹੀਂ ਸਕਦਾ। ਉਹ ਬੰਦੇ ਨੂੰ ਪਤਾ ਵੀ ਜਿਹੜੀ ਉਹਨਾਂ ਦੀ ਰਿਕਾਰਡਿੰਗ ਸੁਣੋ ਤਾਂ ਉਹਨਾਂ ਤੋਂ ਪਤਾ ਚੱਲਦਾ ਵੀ ਇਹ ਬੰਦੇ ਨੂੰ ਆਪਦੀ ਸ਼ਹੀਦੀ
ਤੇ ਆਪਣੀ ਮਰਜ਼ੀ ਨਾਲ ਵੀ ਸਰੀਰ ਤਿਆਗਿਆ ਜਾ ਸਕਦਾ,
ਮਰਜ਼ੀ ਨਾਲ ਵੀ ਤਿਆਗਿਆ ਜਾ ਸਕਦਾ।
ਇਹ ਵੀ ਗੱਲ ਹੈ।
ਇਹ ਵੀ ਗੱਲ ਹੈਗੀ ਹੈ ਵੀ ਆਪਦੀ ਮਰਜ਼ੀ ਦੇ ਨਾਲ।
ਜਿਵੇਂ ਕਿਹਾ ਜਾਂਦਾ ਹੈ ਕਿ ਅਸੀਂ ਦੇਖਦੇ ਹਾਂ ਬਹੁਤ ਸਾਰੇ ਬੋਧੀ ਜਿਹੜੇ,
ਹੁਣ ਇਹਦੇ ਬਾਰੇ ਇਹ ਹਾਂ ਨਹੀਂ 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 ਇਹਦੇ ਬਾਰੇ ਮਸਕੀਨ ਜੀ ਉਹ ਜਿਹੜਾ ਬਾਬੇ ਦੀ ਘਟਨਾ ਸੁਣਾਉਂਦੇ ਜਿੱਥੇ ਰਜਨੀਸ਼ ਵੀ ਆਇਆ ਦੇਖਣ ਵਾਸਤੇ। ਉਹ ਬਾਬਾ ਕਹਿੰਦਾ ਵੀ ਉੱਥੇ ਰਹਿੰਦਾ ਸੀਗਾ, ਉਹ ਉਹ ਦੱਸਦੇ ਆ ਮੈਂ ਕਥਾ ਕਰਦਿਆਂ ਵੀ ਅਗਰਵਾਸਤਨ ਸਾਸ ਦੀ ਗੁਰਬਾਣੀ ਦੀ ਪੰਕਤੀ ਜਦੋਂ ਮੈਂ ਕੀਤੀ ਵੀ ਸੁਗੰਧੀ ਹੋ ਜਾਂਦੀ ਹੈ, ਤੇ ਕਹਿੰਦੇ ਵੀ ਉਹ ਜਿਹੜੇ ਕਾਰਸੇ ਵਾਲੇ ਬਾਬਾ ਜੀ ਸੀ ਉਹਨਾਂ ਨੇ ਤਰਕ ਕਰਤਾ। ਫਿਰ ਮੈਂ ਉਸ ਥਾਂ ਤੇ ਗਿਆ, ਉੱਥੇ ਬਾਬਾ ਰਹਿੰਦਾ ਸੀਗਾ।
ਇਹ ਦੱਸੋ ਪੂਰੀ ਖੁੱਲ੍ਹ ਕੇ ਦੱਸੋ ਇਹ ਘਟਨਾ ਪੂਰੀ,
ਬਕਾਇਦਾ ਹਿੰਦੁਸਤਾਨ ਟਾਈਮਸ 'ਚ ਉਹਦੀ ਫੋਟੋ ਛਪੀ। ਉਹ ਕਹਿੰਦਾ ਵੀ ਮੈਂ ਉੱਥੇ ਬਾਬਾ ਉੱਥੇ ਨਾ ਗੁਰਬਾਣੀ ਦੀ ਪੰਕਤੀ ਹੈ ਵੀ ਅਗਰਵਾਸਤਨ ਸਾਸ, ਵੀ ਸਰੀਰ ਦੇ ਸਵਾਸ ਪਵਿੱਤਰ ਹੋ ਜਾਂਦੇ ਨੇ।
ਕੀ ਕਥਾ ਕੀਤੀ? ਹੂੰ।
ਉਹ ਕਹਿੰਦੇ ਉਹਨਾਂ ਨੇ ਤਰਕ ਕਰਤੀ ਕਾਰ ਸੇਵਾ ਵਾਲੇ ਬਾਬਿਆਂ ਨੇ, ਉਹ ਕਹਿੰਦੇ ਵੀ ਸਵਾਸ ਇਕੱਲੇ ਪਵਿੱਤਰ ਨਹੀਂ ਹੁੰਦੇ, ਚੰਦਨ ਦੀ ਸੁਗੰਧ ਆਉਣ ਲੱਗ ਜਾਂਦੀ ਹੈ।
ਕਿਹੜੇ ਬਾਬੇ ਸੀਗੇ?
ਕਾਰ ਸੇਵਾ ਵਾਲੇ ਜਿਹੜੇ ਉਹਨਾਂ ਦਾ ਨਾਮ ਦੱਸਦੇ ਸੀ ਕਿ ਜਿਨ੍ਹਾਂ ਨੇ ਪਟਨਾ ਸਾਹਿਬ ਸੇਵਾ ਕਰਾਈ ਸੀ, ਕਹਿੰਦੇ ਫਿਰ ਮੈਨੂੰ ਹਾਂ ਉਹਨਾਂ ਨੇ ਗੁਰਬਾਣੀ ਦੀ ਪੰਕਤੀ ਦੀ ਕਥਾ ਕੀਤੀ ਵੀ ਅਗਰ ਵਾਸ, ਅਗਰ ਕਹਿੰਦੇ ਨੇ ਚੰਦਨ ਨੂੰ, ਤਨ ਸਾਸ, ਗੁਰਬਾਣੀ 'ਚ ਪੰਕਤੀ ਹੈ ਵੀ ਚੰਦਨ ਦੀ ਸੁਗੰਧੀ ਆਉਣ ਲੱਗ ਜਾਂਦੀ ਹੈ ਸਰੀਰ 'ਚੋਂ, ਜਿਹੜਾ ਬੰਦਾ ਪਵਿੱਤਰ ਹੋ ਜਾਂਦਾ, ਕਿਰਪਾ ਹੋ ਜਾਂਦੀ ਹੈ ਜਿਹਦੇ ਤੇ ਮਨੁੱਖ 'ਚੋਂ।
ਹੂੰ। ਇਹ ਮਸਕੀਨ ਜੀ ਨੇ ਕਥਾ ਕੀਤੀ, ਕੀ ਕਿਹਾ ਉਹਨਾਂ ਨੇ? ਹੂੰ। ਮਨੁੱਖ ਚੋਂ।
ਤੇ ਉਹ ਕਹਿੰਦੇ ਮੈਂ ਉਹਨੂੰ ਕਰਤਾ ਵੀ ਵੀ ਪਵਿੱਤਰ ਹੋ ਜਾਂਦੇ ਨੇ ਸਾਸ ਸਵਾਸ।
ਹੂੰ।
ਉਹ ਕਹਿੰਦਾ ਨਹੀਂ ਪਵਿੱਤਰ ਨਹੀਂ ਹੁੰਦੇ, ਚੰਦਨ ਦੀ ਸੁਗੰਧੀ ਆਉਂਦੀ ਹੈ। ਫਿਰ ਉਹਨਾਂ ਨੇ ਬਾਬੇ ਦੀ ਘਟਨਾ ਸੁਣਾਈ। ਉਹ ਬਾਬਾ ਰਹਿੰਦਾ ਸੀ ਕਹਿੰਦੇ ਗੁਰਦੁਆਰਾ ਸਾਹਿਬ, ਤੇ ਉਹ ਇੱਕ ਦਿਨ ਬਾਬਾ ਉਹ ਉਹਦਾ ਪਤਾ ਨਹੀਂ ਸੀ ਕਿੱਥੋਂ ਆਇਆ, ਉਹ ਗੁਰਦੁਆਰੇ 'ਚ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ। ਇੱਕ ਦਿਨ ਉਹ ਸੰਗਤਾਂ ਨੂੰ ਕਹਿੰਦਾ ਵੀ ਕੱਲ੍ਹ ਨੂੰ ਮੈਂ ਚਲੇ ਜਾਣਾ। ਤੇ ਸੰਗਤਾਂ ਕਹਿੰਦੀਆਂ ਵੀ ਬਾਬਾ ਜੀ ਵੀ ਉਹਨਾਂ ਨੇ ਵੀ ਤੁਸੀਂ ਕਿੱਥੇ ਜਾਣਾ? ਨਹੀਂ, ਕਹਿੰਦਾ ਮੈਂ ਦੁਨੀਆ ਤੋਂ ਹੀ ਚਲੇ ਜਾਣਾ। ਉਹ ਕਹਿੰਦਾ ਵੀ ਫਿਰ ਤੁਸੀਂ ਦੱਸੋ ਵੀ ਤੁਹਾਡਾ ਕੀ ਕਰੀਏ, ਦਫਨਾਈਏ ਕਿ ਤੁਹਾਡਾ ਸੰਸਕਾਰ ਕਰੀਏ? ਉਹ ਕਹਿੰਦਾ ਮੈਂ ਖੁਦ ਸੰਸਕਾਰ ਕਰੂੰਗਾ ਆਪਦਾ। ਉਹ ਕਹਿੰਦੇ ਅਗਲੇ ਦਿਨ ਪੱਤਰਕਾਰ ਵੀ ਆ ਗਏ, ਕਹਿੰਦੇ ਵੀ ਉਹ ਬਾਬਾ ਅਗਲੇ ਦਿਨ ਸਹੀ ਟਾਈਮ ਤੇ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਲੰਮਾ ਪੈ ਗਿਆ, ਉਹਦੇ ਸਰੀਰ ਦੇ ਵਿੱਚੋਂ ਅਗਨ ਨਿਕਲੀ, ਸਾਰਾ ਸਰੀਰ ਕਹਿੰਦਾ ਉਹਦਾ ਜਲ ਗਿਆ, ਪਰ ਜਿਹੜਾ ਥੱਲੇ ਕਾਰਪਟ ਸੀ ਉਹ ਬਿਲਕੁਲ ਨਹੀਂ ਜਲਿਆ। ਤੇ ਕਹਿੰਦੇ ਵੀ ਕਈ ਉਹ ਤੇ ਤਿੰਨ ਹਫ਼ਤਾ ਦੋ ਹਫ਼ਤੇ ਤਾਂ ਪੂਰੀ ਚੰਦਨ ਦੀ ਸੁਗੰਧੀ ਆਉਂਦੀ ਰਹੀ ਗੁਰਦੁਆਰਾ ਸਾਹਿਬ ਚੋਂ, ਕਈ ਮਹੀਨਿਆਂ ਤੱਕ ਉਹ ਰਹੀ। ਉਹ ਘਟਨਾ ਉਹਨਾਂ ਲੋਕਾਂ ਨੇ, ਰਜਨੀਸ਼ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ, ਕਹਿੰਦਾ ਵੀ ਜਿਹੜੇ ਹਿਮਾਲਿਆ ਦੇ ਵਿੱਚ ਸਾਧੂ ਸੀਗੇ ਉਹ ਬ੍ਰਹਮ ਅਗਨੀ ਕੱਢ ਕੇ ਕਹਿੰਦੇ ਆਪਦੇ ਸਰੀਰ ਦਾ ਸੁਆ ਜਿਹੜਾ ਸੰਸਕਾਰ ਇਸ ਤਰ੍ਹਾਂ ਕਰਦੇ ਸੀ ਵੀ ਜਿਹੜੇ ਮੈਦਾਨੀ ਇਲਾਕੇ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਸਿੱਖ ਨੇ ਇਹ ਕਾਰਨਾਮਾ ਕੀਤਾ।
ਇਹ ਵੀ ਹੋ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਇਸੇ ਤਰੀਕੇ ਨਾਲ ਜੋਤੀ ਜੋਤ ਸਮਾਏ ਹੋਣ।
ਬਿਲ ਉਹਨਾਂ ਦੇ ਬਾਰੇ ਵੀ ਹਾਂ, ਉਹ ਜਿਹੜੀ ਜਿਹੜੀਆਂ ਕਈ ਤਰ੍ਹਾਂ ਦੀਆਂ ਕਥਾਵਾਂ ਨੇ ਵੀ ਉਹ ਜੀ ਉਹਨਾਂ ਨੂੰ ਬਾਅਦ 'ਚ ਪੂਨੇ ਉਹ ਜਿਹੜੇ ਦੋ ਜਣਿਆਂ ਨੂੰ ਕੱਢਿਆ ਜੇਲ੍ਹ ਦੇ ਵਿੱਚੋਂ, ਉਹਨਾਂ ਨੂੰ ਦਰਸ਼ਨ ਦਿੱਤੇ, ਘੋੜੇ 'ਤੇ ਸੀ ਉਹ, ਗੁਰਦੁਆਰਾ ਸਾਹਿਬ ਬਣੇ ਨੇ ਉਹਨਾਂ ਦੇ। ਜਦੋਂ ਆਪਾਂ ਬਿਦਰ ਨੂੰ ਜਾਈਏ ਰਸਤੇ ਦੇ ਵਿੱਚ
ਹੂੰ ਤਾਂ ਇਹ ਪੋਸੀਬਲ ਹੈ ਕਿ ਮਨੁੱਖ ਇਸ ਅਵਸਥਾ ਤੱਕ ਪਹੁੰਚ ਸਕਦਾ ਹੈ ਵੀ ਉਹ ਆਪਣੇ ਸਰੀਰ ਦਾ ਸੰਸਕਾਰ ਵੀ ਉਹਦਾ ਆਪੇ ਹੋ ਜੇ ਔਰ ਉਹ ਉਹ ਜਿਹੜਾ ਬ੍ਰਹਮ ਅਗਨੀ ਦੇ ਨਾਲ।
ਆਪੇ ਹੋ ਜਾਏ, ਹਾਂ ਇਹ ਚੀਜ਼ ਵੀ ਪੋਸੀਬਲ ਹੈ। ਫਿਰ ਅਗਲੇ ਉਹਦੀ ਜੇ ਉਹਦੀ ਇੱਛਾ ਹੋਵੇ ਵੀ ਆਪਾਂ ਇਸ ਤਰ੍ਹਾਂ ਨਾਲ ਸਰੀਰ ਛੱਡਣਾ, ਉਹ ਕਹਿੰਦਾ ਵੀ ਬੜੇ ਸਾਧੂ ਕਰ ਲੈਂਦੇ ਸੀ ਇਸ ਤਰ੍ਹਾਂ ਦੇ ਨਾਲ ਪਹਿਲਾਂ ਦੇ ਵਿੱਚ।
ਬਹੁਤ ਧੰਨਵਾਦ, ਤੁਸੀਂ ਮਸਕੀਨ ਸਾਹਿਬ ਬਾਰੇ ਇੰਨੀਆਂ ਗੱਲਾਂ ਔਰ ਇਸ ਬਾਰੇ ਸਾਨੂੰ ਦੱਸਿਆ। ਆਖਰ ਦੇ ਵਿੱਚ ਜਾਂਦੇ ਹੋਏ ਜੇ ਕੋਈ ਯਾਦ ਸਾਂਝੀ ਕਰਨਾ ਚਾਹੁੰਦੇ ਹੋ ਤੁਸੀਂ?
ਨਹੀਂ ਬਸ ਉਹਨਾਂ ਯਾਦਾਂ ਤਾਂ ਭਾਈ ਸਾਹਿਬ ਜਿਹੜਾ ਬੰਦਾ ਹੁਣ ਇੰਨਾ ਮਹਾਨ ਹੋਵੇ, ਇੰਨੀ ਉਹਦੀ ਆਬਾ ਦੀ ਉਹਨਾਂ ਦੀ ਇੰਨੀ ਐਨਰਜੈਟਿਕ ਹੋਵੇ, ਉਹਦੀਆਂ ਯਾਦਾਂ ਤਾਂ ਹਮੇਸ਼ਾ ਰਹਿੰਦੀਆਂ ਉਸ ਚੀਜ਼ ਦੀਆਂ ਵੀ ਸਾਰੀਆਂ ਹੀ।
ਹੂੰ
ਜਿੰਨਾ ਟਾਈਮ ਹੁੰਦਾ ਵੀ ਉਹ ਬੜਾ ਵਧੀਆ ਟਾਈਮ ਸੀ। ਕਈ ਵਾਰ ਉਹਨਾਂ ਦੇ ਮਗਰ ਨਾ ਉਹ ਬਹਿਣ ਲੱਗਿਆ, ਉਹਨਾਂ ਦੇ ਮਗਰ ਵਾਜਾ ਲਾ ਕੇ ਵਾਜੇ ਨੂੰ ਸਪੋਰਟ ਕਰਨੀ, ਬੜਾ ਉਹ ਉਹ ਮੈਨੂੰ ਇੱਕ ਉਹ ਉਹ ਬਸ ਉਹ ਬੜੀਆਂ ਯਾਦਾਂ ਰਹਿੰਦੀਆਂ ਮਨ ਦੇ ਵਿੱਚ ਵੀ ਫਲਾਨੀ ਥਾਂ 'ਤੇ ਆਏ, ਫਲਾਨੀ ਥਾਂ 'ਤੇ ਆਏ, ਸਾਰਾ ਇਕੱਲਾ ਇਕੱਲਾ ਯਾਦ ਰਹਿੰਦਾ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਦੇਖਿਆ ਕਿ ਸੰਤ ਸਿੰਘ ਮਸਕੀਨ ਜੀ ਕਿਸ ਤਰ੍ਹਾਂ ਦੇ ਇਨਸਾਨ ਸੀ। ਬਾਕੀ ਵੀਰੋ, ਮੇਰਾ ਜਿਹੜਾ ਆਪਣਾ ਜ਼ਾਤੀ ਤਜਰਬਾ ਨਾ, ਤੇ ਮੈਂ ਇਹ ਕਹਾਂਗਾ ਕਿ ਸੰਤ ਸਿੰਘ ਮਸਕੀਨ ਜੀ ਵਰਗੇ ਇਨਸਾਨ ਦੁਨੀਆ ਦੇ ਉੱਤੇ ਕਦੀ ਕਦੀ ਆਉਂਦੇ ਆ। ਇਸ ਤਰ੍ਹਾਂ ਦੇ ਵਿਦਵਾਨ, ਗਿਆਨੀ ਜਾਂ ਲੋਕਾਂ ਨੂੰ ਸਮਝਾਉਣ ਵਾਲੇ ਆਲਮ ਜਿਹੜੇ ਹੁੰਦੇ ਨਾ ਵੀਰੋ, ਬਹੁਤ ਹੀ ਘੱਟ ਪੈਦਾ ਹੁੰਦੇ ਆ। ਜਿਹੜੇ ਬਾਕੀ ਦੌਲਤ ਦੀ ਖਾਤਰ ਜਾਂ ਇੱਜ਼ਤ ਸ਼ੋਹਰਤ ਦੀ ਖਾਤਰ ਆਪਣਾ ਇਲਮ ਹਾਸਲ ਕਰਦੇ, ਉਹ ਤਾਂ ਬਥੇਰੇ ਫਿਰਨਦੇ ਹੈ, ਲੇਕਿਨ ਇਸ ਤਰ੍ਹਾਂ ਦੇ ਇਨਸਾਨ ਜਿਨ੍ਹਾਂ ਦੇ ਦਿਲ ਅੰਦਰ ਦਰਦ ਹੋਵੇ ਇਨਸਾਨੀਅਤ ਵਾਸਤੇ, ਜਿਨ੍ਹਾਂ ਦਾ ਮਕਸਦ ਸਿਰਫ ਇਹ ਹੀ ਹੋਵੇ ਕਿ ਜਿਹੜੇ ਭਟਕੇ ਹੋਏ ਇਨਸਾਨ ਆ ਉਹਨਾਂ ਨੂੰ ਨੇਕ ਰਾਹ 'ਤੇ ਲਿਆਉਣਾ ਮੈਂ, ਅਤੇ ਜਿੰਨੀ ਕਿਸੇ ਦੀ ਸੇਵਾ ਕਰ ਸਕਦੇ ਉਹ ਕਰਦੇ ਨੇ। ਵੀਰੋ, ਇੰਝ ਦੇ ਗਿਆਨੀ, ਵਿਦਵਾਨ ਜਾਂ ਆਲਮ ਜਿਹੜੇ ਨਾ ਵੀਰੋ, ਸਦੀਆਂ ਬਾਅਦ ਪੈਦਾ ਹੁੰਦੇ ਹੈ। ਇਹਨਾਂ ਦੀ ਕਮੀ ਕਦੀ ਨਹੀਂ ਪੂਰੀ ਹੋ ਸਕਦੀ। ਯਕੀਨ ਕਰੋ, ਗਿਆਨ ਦੇ ਸਾਗਰ ਸੀ, ਬੜਾ ਇਲਮ ਸੀ ਉਹਨਾਂ ਕੋਲ। ਤੁਹਾਨੂੰ ਦੱਸਣਾ ਹੈ ਕਿ ਹਰ ਧਰਮ ਦੇ ਉੱਤੇ ਬਹੁਤ ਵਧੀਆ ਤਰੀਕੇ ਨਾਲ ਬੋਲਦੇ ਸੀ। ਮੈਂ ਦੇਖ ਲਓ ਵੀਰੋ ਮੁਸਲਮਾਨ ਹੈ, ਮੈਂ ਵੀ ਉਹਨਾਂ ਦੀ ਕਥਾ ਬੜੇ ਸ਼ੌਕ ਨਾਲ ਸੁਣਨਾ। ਕਿਉਂ ਕਿ ਉਹ ਬੜੇ ਅੱਛੇ ਤਰੀਕੇ ਦੇ ਨਾਲ ਸਮਝਾਉਂਦੇ ਹੈ। ਜਿੱਲੇ ਇਨਸਾਨ ਉਹਨਾਂ ਦੀ ਕਥਾ ਸੁਣਨ ਦਿਆ ਹੁੰਦਾ ਨਾ, ਤੇ ਬੜਾ ਸਰੂਰ ਅਤੇ ਬੜਾ ਆਨੰਦ ਆਉਂਦਾ। ਮੈਂ ਦੱਸ ਦੋ ਦੱਸਣਾ ਪਿਆ ਵੀਰੋ ਤੁਹਾਨੂੰ ਕਿ ਮੈਂ ਮੁਸਲਮਾਨ ਹੈ, ਮੈਂ ਜਿੱਲੇ ਉਹਨਾਂ ਦੀ ਕਥਾ ਸੁਣ ਲੈਂਦਾ ਤਾਂ ਮੇਰੀ ਕੈਫੀਅਤ ਹੀ ਹੋਰ ਹੋ ਜਾਂਦੀ ਹੈ। ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਮੈਂ ਜਿੰਨਾ ਕਿਸੇ ਦਾ ਭਲਾ ਕਰ ਸਕਾਂ ਕਰਦਾ, ਸਿਰਫ ਉਹਨਾਂ ਦੀ ਕਥਾ ਸੁਣ ਕੇ ਹੀ। ਹਾਲਾਂਕਿ ਮੈਂ ਪਹਿਲਾਂ ਵੀਰੋ ਇੰਝ ਦਾ ਨਹੀਂ ਸੀ। ਮੇਰੇ ਕੋਲ ਯਾਨੀ ਕਿ ਮੈਂ ਵੀ ਇਨਸਾਨ ਹੀ ਹਾਂ, ਗਲਤੀਆਂ ਹੋ ਜਾਂਦੀਆਂ। ਹੁਣ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਬੁਰਾ ਕੰਮ ਹੈ ਉਹਨੂੰ ਛੱਡ ਦਿਆਂ ਅਤੇ ਨੇਕ ਅਤੇ ਚੰਗਾ ਕੰਮ ਕਰਾਂ ਅਤੇ ਇਨਸਾਨੀਅਤ ਦੀ ਮਦਦ ਕਰਾਂ ਅਤੇ ਵੀਰੋ ਦੂਸਰਾ ਹੱਕ ਸੱਚ ਦਾ ਸਾਥ ਦਾਂ। ਤੁਹਾਨੂੰ ਦੱਸਣਾ ਹੈ ਕਿ ਮੈਨੂੰ ਇਹ ਕਿੱਥੋਂ ਇੰਨਾ ਜ਼ਿਆਦਾ ਸਰੂਰ ਜਾਂ ਆਨੰਦ ਜਾਂ ਕੈਫੀਅਤ ਇਸ ਤਰ੍ਹਾਂ ਦੀ ਕਿਸ ਤਰ੍ਹਾਂ ਆਉਣ ਲੱਗ ਪਈ ਅਨ ਸੰਤ ਸਿੰਘ ਮਸਕੀਨ ਜੀ ਨੂੰ ਸੁਣ ਕੇ। ਉਹਦੀ ਕੀ ਵਜ੍ਹਾ ਕਿ ਸੰਤ ਸਿੰਘ ਮਸਕੀਨ ਜੀ ਜਿਹੜਾ ਸਾਡਾ ਧਰਮ ਇਸਲਾਮ, ਮਜ਼ਹਬ ਇਸਲਾਮ ਹੈ, ਉਹਦੇ ਜਿਹੜੀਆਂ ਗੱਲਾਂ ਨਾ ਉਹ ਜਿਹੜੇ ਕਰਦੇ ਨਾ ਅਤੇ ਉਹ ਬਹੁਤ ਹੀ ਵਧੀਆ ਅਤੇ ਬੜੇ ਅੱਛੇ ਤਰੀਕੇ ਨਾਲ ਕਰਦੇ। ਫਿਰ ਕੋਈ ਗੱਲ ਆਪਣੇ ਕੋਲ ਨਹੀਂ ਲਾਉਂਦੇ, ਜੋ ਹੈ ਉਸ ਤਰ੍ਹਾਂ ਹੀ ਸੇਮ ਟੂ ਸੇਮ ਦੱਸਦੇ ਹੈ। ਬਾਕੀ ਜਿਹੜੇ ਸਾਡੇ ਉਲਮਾ ਕਰਾਮ ਹੈ ਜਾਂ ਮੌਲਵੀ ਹੈ, ਉਹ ਬਹੁਤ ਸਾਰੀਆਂ ਗੱਲਾਂ ਆਪਣੇ ਕੋਲ ਲਾ ਕੇ ਦੱਸਦੇ ਆ। ਗੱਲ ਇੰਨੀ ਕੁ ਹੋਏਗੀ, ਉਹਨੂੰ ਬਣਾ ਕੇ ਇੰਨਾ ਦੱਸ ਛੱਡਣਗੇ, ਬਾਕੀ ਸਾਰਾ ਜਿਹੜਾ ਮਾਮਲਾ ਆਪਣੇ ਕੋਲ ਲਾ ਦਿੰਦੇ ਆ, ਆਪਣੇ ਕੋਲ ਗੱਲ ਬਣਾ ਲੈਂਦੇ ਆ। ਵੀਰੋ, ਇਸ ਤਰ੍ਹਾਂ ਬੰਦੇ ਨੂੰ ਮਜ਼ਾ ਨਹੀਂ ਆਉਂਦਾ ਜਾਂ ਇਨਸਾਨ ਉੱਤੇ ਉਹ ਕੈਫੀਅਤ ਨਹੀਂ ਹੁੰਦੀ। ਜਦੋਂ ਸੰਤ ਸਿੰਘ ਮਸਕੀਨ ਜੀ ਨੂੰ ਮੈਂ ਸੁਣਨਾ, ਮੈਂ ਤੁਹਾਨੂੰ ਦੱਸਣਾ ਕਿ ਮੇਰੀ ਕੈਫੀਅਤ ਹੀ ਹੋਰ ਹੋ ਜਾਂਦੀ ਹੈ। ਕਿਉਂ ਕਿ ਉਹ ਜਿਹੜੇ ਸਾਡੇ ਧਰਮ ਇਸਲਾਮ ਦੇ ਵਿੱਚ ਜਿਹੜੀਆਂ ਗੱਲਾਂ ਨਾ ਉਹ ਸੇਮ ਟੂ ਸੇਮ ਉਸ ਤਰ੍ਹਾਂ ਹੀ ਦੱਸਦੇ ਜਿਸ ਤਰ੍ਹਾਂ ਲਿਖੀਆਂ, ਅਤੇ ਬਲਕਿ ਉਹਨਾਂ ਦਾ ਜਿਹੜਾ ਬਿਆਨ ਹੈ ਨਾ ਕਰਨ ਦਾ ਉਹ ਬੜਾ ਵਧੀਆ, ਠਹਿਰ ਠਹਿਰ ਕੇ ਆਰਾਮ ਨਾਲ ਹਰ ਗੱਲ ਬੰਦੇ ਦੀ ਸਮਝ 'ਚ ਆਉਂਦੀ ਹੈ। ਅਤੇ ਮੇਰਾ ਵੀਰੋ ਮੰਨਣਾ ਇਹੀ ਹੈ ਕਿ ਜਿਹੜੇ ਬਾਕੀ ਧਰਮ ਦੇ ਬੰਦੇ ਹੈ ਉਹ ਵੀ ਜਦੋਂ ਸੰਤ ਸਿੰਘ ਮਸਕੀਨ ਜੀ ਨੂੰ ਸੁਣਦੇ ਹੋਣਗੇ, ਉਹਨਾਂ ਦਾ ਵੀ ਇਸ ਤਰ੍ਹਾਂ ਹੀ ਹਾਲ ਹੋਏਗਾ। ਉਹ ਵੀ ਬੜਾ ਸਰੂਰ ਅਤੇ ਬੜਾ ਆਨੰਦ ਲੈਂਦੇ ਹੋਣਗੇ ਅਤੇ ਉਹ ਵੀ ਨੇਕ ਅਤੇ ਰਾਹ ਰਾਸਤੇ ਬੁਰੇ ਕੰਮ ਛੱਡ ਕੇ ਨੇਕ ਰਾਹ 'ਤੇ ਆ ਜਾਂਦੇ ਹੋਣਗੇ ਅਤੇ ਲੋਕਾਂ ਦਾ ਭਲਾ ਕਰਨਾ ਸ਼ੁਰੂ ਕਰ ਦਿੰਦੇ ਹੋਣਗੇ। ਅਤੇ ਬਾਕੀ ਸਿੱਖੋ ਵੀਰੋ, ਤੁਸੀਂ ਦੱਸੋ ਕਿ ਤੁਹਾਡਾ ਸੰਤ ਸਿੰਘ ਮਸਕੀਨ ਜੀ ਦੇ ਜ਼ਿੰਦਗੀ ਦੇ ਬਾਰੇ ਕੀ ਖਿਆਲ ਹੈ ਜਾਂ ਤੁਸੀਂ ਸੰਤ ਸਿੰਘ ਮਸਕੀਨ ਜੀ ਦੇ ਬਾਰੇ ਕੀ ਸੋਚਦੇ ਹੋ, ਕਿਸ ਤਰ੍ਹਾਂ ਦੇ ਗਿਆਨੀ ਸੀ, ਵਿਦਵਾਨ ਸੀ? ਕਮੈਂਟਸ ਕਰਕੇ ਲਾਜ਼ਮੀ ਆਪਣੇ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।